ਆਹ ਦੇਖ ਲੈ, ਮੁੰਡੇ ਨੇ ਨਿੰਮ ਵੱਢ ਕੇ ਤੇ ਵੇਚਤਾ। ਤੇ ਮੁੰਡਾ ਕਿੱਧਰ ਜਾਂਦਾ ਤੂੰ?
ਤਾਈ ਕੀ ਗੱਲ, ਮੈਂ ਕਿੱਧਰ ਹੀ ਜਾਵਾਂ?
ਤੇ ਤੂੰ ਸਾਡੇ ਆ ਵੇਚਦਾ ਨਿੰਮ, ਤੇਰੀ ਕੀ ਸਲਾਹ ਸਾਂਝਾ ਉਹ?
ਲੈ ਉਹਦਾ ਨਿੰਮ ਸਾਡਾ ਸੀਗਾ, ਸਾਡੀ ਵੱਟ ਤੇ ਸੀਗਾ ਤਾਈ, ਤੂੰ ਹੀ ਕੋਲੀ ਬਣਾਈ ਜਾਨੀਆਂ ਗੱਲਾਂ।
ਤੇ ਸੋਡੀ ਬੱਟ ਤੇ ਕਿਵੇਂ ਆ ਗਿਆ?
ਲੈ ਸੋਡੀ ਵੱਟ ਫਿਰ ਉੱਥੇ ਕਾਹਦੇ ਨਾਲ ਹੋ ਗਈ? ਉਹ ਤਾਂ ਖਾਲ ਹੈਗਾ।
ਤੁਸੀਂ ਬੱਟ ਵੜ ਵੜ ਕੇ ਤੱਕ ਤੱਕ ਆਪਦੇ ਕੰਨੀ ਕਰ ਲਿਆ।
ਅੱਛਾ ਅੱਛਾ, ਤੂੰ ਐਂ ਕਹਿੰਦੀ ਵੀ ਅਸੀਂ ਵੱਟ ਵੱਢ ਕੇ ਤਸ ਵੀ ਸੋਡੇ ਬੰਨੀ ਕਰ ਲਈ ਹੈ।
ਹਾਂ,
ਨਹੀਂ ਤਾਈ, ਐ ਨਾ ਤੂੰ ਮੈਨੂੰ ਕਿਹਾ ਕਰ, ਉਹਦਾ ਸਾਡੇ ਬੰਨੀ ਸੀਗਾ, ਤੈਨੂੰ ਭੁਲੇਖਾ ਲੱਗਦਾ ਐਵੇਂ ਵਿਚਾਲੇ ਤਾਂ ਖਾਲ ਹੈਗਾ।
ਵਿਚਾਰੇ ਖਾਲ ਕਿੱਥੋਂ ਆ ਗਿਆ? ਸਾਡੀ ਬੱਟ ਤੇ ਆ ਉਹ ਨਿੰਮ।
ਭਾਈ ਸੋਡੀ ਵੱਟ ਤੇ ਕਹਿੰਦੇ ਕਹਾਂ ਕਹਿ ਦੇਂਗੇ ਬੰਦੇ ਨੂੰ, ਕਹਾਂ ਸਾਡੀ ਵੀ ਜ਼ਮੀਨ ਹੈ, ਇਹ ਕੀ ਗੱਲ ਹੋਈ?
ਤੇ ਉਹਦਾ ਮੈਨੂੰ ਤਾਂ ਪਤਾ ਲੱਗ ਜੂਗਾ।
ਫਿਰ ਤੁਸੀਂ ਮਨਿਆ ਲਓ ਨਾ, ਫਿਰ ਮੇਰੇ ਨਾਲ ਕੋਈ ਲੜਦੀ ਹੈ ਤਾਈ ਤੂੰ।
ਅਸੀਂ ਤਾਂ ਮਨਾ ਲਾਂਗੇ ਦਸ ਹਜ਼ਾਰ ਦਾ ਨਿੰਮ ਤਾਂ ਪੰਜ ਹਜ਼ਾਰ ਮਨਾਈ ਆ ਲਊਗਾ ਸੈਕੜ, ਉਹਨੂੰ ਤਾਂ ਦੇ ਦੇ, ਬੱਟ ਤਾਂ ਨਿਕਲ ਆਊਗੀ।
ਮਨਿਆ ਲਓ ਫਿਰ, ਉਹਦਾ ਸਾਡਾ ਹੀ ਸੀਗਾ, ਫਿਰ ਮਨਿਆਉਣੀ ਆ ਮਨਿਆ ਲਓ ਫਿਰ, ਮੇਰੇ ਕੋਲੇ ਕੋਈ ਉਹ ਨਹੀਂਗਾ।
ਮਨਾਵਾਂਗੇ ਫਿਰ ਅਸੀਂ ਕੱਲ ਨੂੰ ਘਰੇ ਰਹੀ। ਦੇਖ ਲੈ, ਨਿੰਮ ਵੇਚ ਕੇ ਪਰੇ ਕਰਿਆ। ਉਹਦੀ ਬਹੂ ਨੂੰ ਕਹਿ ਕੇ ਆਉਣੀ ਆ। ਚਾਂਬਲੇ ਆ ਵਾਲੇ, ਇੰਨੇ ਚਾਂਬਲੇ ਹੋਏ ਆ ਇਹ।
ਆਹ ਕਿੱਧਰ ਆਉਂਦੀ ਹੈ ਹੰਕਾਰੀ ਤਾਈ? ਇਹ ਤਾਂ ਉਹੀ ਚਾਂਬਲੀ ਰਹਿੰਦੀ ਐ, ਇਹ ਤਾਂ ਉਹੀ ਨਹੀਂ ਕਿਸੇ ਨੂੰ ਟਿਕਣ ਦਿੰਦੀ। ਆ ਕਿੱਧਰੋਂ ਆ ਵੜੀ ਅੱਜ ਸਾਡੇ, ਪਤਾ ਨਹੀਂ ਕੀ ਬੋਲੂਗੀ। ਚਲ ਪੁੱਛਦੀ ਆ।
ਹਰਪ੍ਰੀਤ
ਹਾਂ ਤਾਈ, ਕਿਵੇਂ ਆਈ ਸੀ?
ਆਈ ਸੀ ਮੈਂ, ਆ ਤੇਰੇ ਘਰ ਆਏ ਨੇ, ਸਾਰਾ ਨਿੰਮ ਤਾਂ ਸਾਡੇ ਕੰਨੀ ਸੀਗਾ ਤੇ ਬੱਟ ਵੜ ਵੜ ਆਦੇ ਕੰਨੀ ਕਰਕੇ ਤੇ ਨਿੰਮ ਵੇਚ ਆਇਆ ਦਸ ਹਜ਼ਾਰ ਦਾ।
ਹਾਂ ਹਾਂ ਤਾਈ, ਇਹ ਨਿੰਮ ਸਾਡਾ ਸੀ, ਤੇਰਾ ਕਿਵੇਂ ਆ ਗਿਆ? ਜਿਹੜੀ ਚੀਜ਼ ਆ ਉਹੀ ਤੇਰੀ।
ਲੈ ਸੋਡਾ ਕਿਵੇਂ ਬਣ ਜੂ?
ਜਦੋਂ ਭਲਾ ਸਾਡੇ ਖਾਲ ਚ ਸੀਗਾ ਨਿੰਮ, ਸਾਡੇ ਸੀ, ਤੇਰਾ ਕਿਵੇਂ ਆ ਗਿਆ ਉਹ?
ਖਾ ਤਾਂ ਤੁਸੀਂ ਕਰ ਲਿਆ ਵਿਚਾਰੇ ਆ ਨੇ ਬੱਟ ਢਾਹ ਕੇ।
ਅੱਛਾ, ਅਸੀਂ ਵਿਚਾਲੇ ਕਰ ਲਿਆ। ਤੁਸੀਂ ਤਾਂ ਬੜੇ ਚੰਗੇ ਹੋ, ਤੁਸੀਂ ਨੀ ਵੱਟਾਂ ਵੱਢਦੇ।
ਹਾਂ
ਵੱਟ ਤੁਸੀਂ ਵੱਢ ਰੱਖੀ ਸੀ ਸਾਡੀ। ਸਾਡੇ ਮੇਰੇ ਬਾਪੂ ਕੱਲਾ ਸੀ ਵਿਚਾਰਾ, ਉਹਦਾ ਕਰਕੇ ਤੁਸੀਂ ਮੇਰੇ ਬਾਪੂ ਨੂੰ ਨਿਆਂ ਨਹੀਂ ਸੀ ਦਿੰਦੇ।
ਅੱਛਾ, ਹੁਣ ਤੁਸੀਂ ਅੱਛਾ ਤੇਰੇ ਬਾਪੂ ਦਾ ਸੂਹ ਨਹੀਂ ਸੀ, ਤੁਸੀਂ ਸੂਹ ਵਾਲੇ ਆ ਗਏ।
ਆਹੋ, ਅਸੀਂ ਤਾਂ ਮਿੰਤੀ ਕਰਾਈ ਐ, ਮਿੰਤੀ ਕਰਾ ਕੇ ਨਿੰਮ ਸਾਡੇ ਚ ਆ ਗਿਆ ਸੀ, ਵੇਚਤਾ।
ਮੈਂ ਅਸੀਂ ਕੋਲੇ ਸੱਦ ਲਈ ਨਾ, ਸਾਨੂੰ ਮਿੰਤੀ ਕਰੀ ਸੀ,
ਤੇ ਕੋਲੇ ਤਾਂ ਆਇਆ ਸੀ ਬਾਈ।
ਕੋਲੇ ਅਸੀਂ ਹੈ ਨਹੀਂ ਸੀਗੇ। ਉਹ ਤਾਂ ਮੈਨੂੰ ਹੁਣ ਦੱਸਿਆ ਮੁੰਡੇ ਨੇ।
ਆਹੋ, ਮਗਰੋਂ ਤੇਰੇ ਵਰਗੀਆਂ ਹੀ ਕਹਿਣਗੀਆਂ, ਤੂੰ ਤਾਂ ਉਹੀ ਹੰਕਾਰੀ ਆਂ, ਤੂੰ ਤਾਂ ਉਹੀ ਢਾਉਂਦੀ ਫਿਰਦੀਆਂ ਲੋਕਾਂ ਨੂੰ।
ਬਾਈ ਅਸੀਂ ਤਾਂ ਨਹੀਂ ਦਾਵਾ ਕਰਾਂਗੇ ਤੁਹਾਡੇ ਤੇ, ਸਾਡਾ ਨਿੰਮ ਵੇਚਤਾ।
ਜਾਂ ਤੂੰ ਦਾਅਵਾ ਹੀ ਕਰ ਦੇ, ਜਿਹੜਾ ਕੁਛ ਕਰਨਾ ਕਰ ਲਾ। ਅਸੀਂ ਨਿੰਮ ਵੇਚਤਾ, ਦਸ ਹਜ਼ਾਰ ਦਾ ਵੇਚਿਆ, ਅਸੀਂ ਤਾਂ ਪੰਜੀ ਨਹੀਂ ਦਿੰਦੇ।
ਨਹੀਂ, ਅਸੀਂ ਤਾਂ ਡਾਂਗ ਲੈ ਕੇ ਖੜਾਂਗੇ ਬੱਟ ਤੇ, ਸਾਡਾ ਅਸੀਂ ਨਿੰਮ ਨਹੀਂ ਚੱਕਣ ਦਿੰਦੇ।
ਆ ਨਿੰਮ ਤਾਂ ਲੈ ਗਏ ਚੱਕ ਕੇ ਰਾਤ ਦੇ, ਤੂੰ ਕਿੱਥੇ ਰੋਕ ਦੇਂਗੀ?
ਲੈ ਨਿੰਮ ਜਾ ਕੇ ਲੈ ਕੇ ਹੁਣ ਕਿਹੜਾ ਨਿੰਮ ਪੁੱਠਾ ਨਹੀਂ ਮੁੜੂਗਾ।
ਅੱਛਾ, ਹੁਣ ਤੂੰ ਨਿੰਮ ਮੜਵਾਉਣ ਵਗ ਜੇਂਗੀ।
ਹਾਂ,
ਤਾਈਏ ਨਹੀਂ ਫਰਕ ਪਾਈਦਾ ਹੁੰਦਾ, ਬੰਦਿਆਂ ਵਾਂਗੂ ਰਹਿ ਲਿਆ ਕਰ। ਕੀ ਜਾਊ ਤੇਰੇ ਨਾਲ, ਕੁਛ ਨਹੀਂ ਜਾਂਦਾ। ਮੈਂ ਤੈਨੂੰ ਦੱਸਿਆ, ਇੱਥੇ ਹੀ ਪਏ ਰਹਿ ਜਾਣਗੇ ਨਿੰਮ ਵੀ।
ਜੇ ਮੇਰੇ ਨਾਲ ਨਹੀਂ ਕੁਛ ਜਾਂਦਾ ਫਿਰ ਜ਼ਮੀਨ ਵੀ ਤੁਹਾਨੂੰ ਦੇ ਦੇਣੀ ਆ।
ਲੈ ਅਸੀਂ ਕਦ ਕਹਿੰਦੇ ਆ ਵੀ ਸਾਨੂੰ ਜ਼ਮੀਨ ਦੇ ਦੇ, ਤੂੰ ਤਾਂ ਸਾਡੀ ਬਹੂ ਨੂੰ ਫਿਰਦੀ ਐ।
ਹਾਂ ਤੇ ਚੱਲ ਸਾਡਾ ਮੁੰਡਾ ਡੰਡੇ ਵਜਾਉਂਦਾ ਫਿਰੂ, ਤੇ ਮੈਂ ਜ਼ਮੀਨ ਵੀ ਸਾਨੂੰ ਦੇ ਦੇ।
ਆਹੋ ਨਾ, ਚਾਰ ਕਨਾਲਾਂ ਸਾਡੀਆਂ ਪਹਿਲਾਂ ਦੱਬੀ ਬੈਠੀ ਸੀ ਤੂੰ, ਅਸੀਂ ਮਸਾਂ ਕਢਾਈ ਐ।
ਅੱਛਾ, ਤੂੰ ਤਾਂ ਨਹੀਂ ਦੱਬਦੀ, ਤੈਂ ਨਹੀਂ ਦੱਬੀਆਂ।
ਹਾਂ, ਹੁਣ ਤੈਨੂੰ ਕਿਹੜੀਆਂ ਦੱਬੀਆਂ ਦੱਸ ਨਾ।
ਤੂੰ ਸਾਡੀਆਂ ਉੱਥੇ ਪੰਨੀਆਂ ਦੇ ਖੇਤ ਦੋ ਕਨਾਲਾਂ ਦੱਬ ਰੱਖੀਆਂ।
ਤਾਈ ਜੇ ਪੰਨੀ ਵਾਲੇ ਖੇਤ ਛੋਟੀਆਂ ਦੋ ਕਨਾਲਾਂ ਦੱਬੀਆਂ ਨਾ, ਮਿਣਤੀ ਕਰਾ ਲਓ ਤੇ ਕਢਵਾ ਲਓ।
ਅਸੀਂ ਵੀ ਮਿਹਨਤੀ ਕਰਾਈ ਹੋਈ ਐ, ਸਾਡੇ ਦੋ ਕਨਾਲਾਂ ਨਿਕਲਦੀਆਂ।
ਹਾਂ, ਫਿਰ ਅਸੀਂ ਅਸੀਂ ਤਾਂ ਦੋਨੇ ਥਾਵਾਂ ਦੀ ਮਿਣਤੀ ਕਰਾਈ ਹੈ, ਜਿੱਥੋਂ ਤੈਨੂੰ ਨਿਕਲਦੀ ਹੈ ਤੂੰ ਕਢਾ ਲਾ, ਜਿੱਥੋਂ ਸਾਨੂੰ ਨਿਕਲਦੀ ਸੀ ਅਸੀਂ ਕਢਾ ਲਈ।
ਅਸੀਂ ਤਾਂ ਬਾਹਾਂਗੇ ਸਵੇਰੇ ਦੋ ਕਨਾਲਾਂ, ਫਿਰ ਫੇਰ ਨਾ ਆਖੀ ਬਾਹਾਂਗੇ।
ਹੁਣ ਕਦ ਐ ਕਿਵੇਂ ਬਾਲੇਂਗੀ? ਐ ਇੰਨੀਆਂ ਬਾਉਣੀਆਂ ਸੌਖੀਆਂ ਨਹੀਂ, ਮੈਂ ਤੈਨੂੰ ਦੱਸਾਂ।
ਹਾਂ, ਸੌਖੀਆਂ ਕਿਉਂ ਨਹੀਂ?
ਹਾਂ, ਜਿਵੇਂ ਤੂੰ ਕਹਿੰਨੀ ਐ, ਜਿੰਨਾ ਕੁ ਤੇਰੇ 'ਚ ਜ਼ੋਰ ਹੈ ਨਾ, ਤੇਰੇ ਨਾਲ ਦੁੱਗਣਾ ਜ਼ੋਰ ਹੈ। ਫੇਰ ਕੀ ਹੋ ਗਿਆ ਜੇ ਆਪ ਕੱਲਾ ਹੈ, ਮੇਰੇ ਪੇਕਿਆਂ ਦਾ ਜ਼ੋਰ ਹੈ।
ਤੇ ਪੇਕਣ ਲਿਆਈ ਨਾ ਤੂੰ ਆ ਜੀ ਸਵੇਰੇ, ਅਸੀਂ ਬਾਹਾਂਗੇ, ਮੈਂ ਬਾਹੂੰਗੀ।
ਹਾਂ, ਸਾਡੀ ਬੁੜੀ ਦੇ ਤਾਂ ਭਰਾ ਨਹੀਂ ਸੀ, ਤੁਸੀਂ ਤਾਂ ਢਾਉਂਦੇ ਸੀ ਵੀ ਇਹਦੇ ਕੋਈ ਹੈ ਨਹੀਂ ਮਗਰ ਮੂਹਰੇ।
ਅੱਛਾ, ਹੁਣ ਤੂੰ ਆਪਦੇ ਪੇਕੇ ਨੂੰ ਲਿਆਈ ਫਿਰ ਸਵੇਰੇ।
ਹੁਣ ਨਹੀਂ ਤੁਸੀਂ ਢਾਹ ਸਕਦੇ। ਲਿਆਉਂਗੀ ਮੈਂ।
ਆਹੋ, ਅਸੀਂ ਬਾਹਾਂਗੇ, ਆ ਜੀ ਤੂੰ, ਆ ਜੀ, ਆ ਜੀ ਤੂੰ,
ਲੈ ਤੂੰ ਜਾ, ਮੈਂ ਤਾਂ ਇਹ ਕਹਿੰਦੀ ਟਰੈਕਟਰ ਲੈ ਕੇ ਤੂੰ ਹੀ ਨਾ ਵਗ ਜਾਈਂ।
ਤੇ ਮੈਂ ਜਾਊਂ ਟਰੈਕਟਰ ਲੈ ਕੇ, ਆ ਜੀ ਤੂੰ ਉੱਥੇ ਖੜਦੀ ਬੱਸ ਤੇ, ਲਿਆਈ ਆਦੇ ਭਰਾਵਾਂ ਨੂੰ।
ਹਾਂ, ਆ ਜਾਂਗੇ, ਜਾਈ ਸਹੀ। ਲੈ ਉਹੀ ਹਕਾਰੀ ਢਾਉਂਦੀ ਤੁਰੀ ਫਿਰਦੀ ਐ, ਕਦੇ ਕਹਿੰਦੀ ਸਾਡਾ ਨਿੰਮ ਐ, ਕਦੇ ਕਹਿੰਦੀ ਸਾਡੀ ਬੇਰੀ ਐ, ਹਰੇਕ ਚੀਜ਼ ਹੀ ਤੇਰੀ ਬਣ ਗਈ ਹੈ।
ਚੰਬੜੀ ਆ ਬੜੀ
ਤੈਨੂੰ ਹੀ ਆਦਤ ਪੈ ਗਈ ਲੜਾਈਆਂ ਕਰਨ ਦੀ। ਆ ਲੜ ਕੇ ਹੁਣ ਉਹੀ ਗੱਲ ਬੋਲ ਕੇ ਘਰੇ ਜਾ ਕੇ ਉਹੀ ਗੱਲ ਬਹਿ ਜੂਗੀ। ਦੇ ਦਿਆਂਗੇ ਤੈਨੂੰ ਨਿੰਮ ਆ ਜੀ, ਦੇਵਾਂਗੇ ਤੈਨੂੰ ਨੇ ਦੋ ਕਨਾਲਾਂ ਬਾਲੀ, ਜਿਹੜੀਆਂ ਚਾਰ ਕਢਾ ਲਈਆਂ, ਹੁਣ ਔਖੀ ਹੁੰਦੀ ਫਿਰਦੀ ਐ, ਨਾ ਬਾਉਂਦੀ ਉਦੋਂ।
ਟੌਂਦੇ ਫਿਰਦੇ ਆ।
ਕੀ ਹੋ ਗਿਆ? ਕਿਹਦੇ ਨਾਲ ਬੋਲਦੀ ਹੋਣੀ ਆ?
ਕਿਹਦੇ ਨਾਲ ਬੋਲਣਾ ਸੀ?
ਕੀ ਹੋ ਗਿਆ?
ਉਹ ਗੁਰਲਾਲ ਕਹਿੰਦੇ ਨਿੰਮ ਵੇਚ ਤੇ ਸਾਂਝਾ ਸੀ ਆਪਣਾ।
ਕਿਹੜਾ ਖੇਤ ਵਾਲਾ ਨਿੰਮ?
ਹਾਂ, ਤੂੰ ਤਾਂ ਨਹੀਂ ਬੋਲਦੇ ਕਿਸੇ ਨੂੰ ਕੁਛ ਕਹਿੰਦੇ।
ਐ ਕਿਵੇਂ ਵੇਚਤਾ?
ਲੈ ਕਹਿੰਦੇ ਸਾਡਾ ਸੀਗਾ ਕਿ
ਤੇ ਫਿਰ ਬੇਬੇ ਉਹਨਾਂ ਦਾ ਹੋਊਗਾ ਤਾਂ ਹੀ ਵੇਚਿਆ ਹੋਣਾ ਉਹਨਾਂ ਨੇ, ਐ ਆਪਾਂ ਨੇ ਕਿਸੇ ਦੀ ਚੀਜ਼ ਵੇਚਤੀ।
ਆਪਣੀ ਵੱਟ ਤੇ ਸੀ, ਆਪਣੀ ਵੱਟ ਤੇ ਸੀਗਾ, ਘਰ ਘਰ ਵੱਟ ਆਪਦੇ ਕੰਨੀ ਕਰ ਲਈ।
ਬੇਬੇ ਤੂੰ ਬੰਦਿਆਂ ਦੀਆਂ ਗੱਲਾਂ 'ਚ ਕਿਉਂ ਬੋਲਦੀ ਹੁੰਨੀ ਐ ਇੰਨਾ? ਆਪਾਂ ਨੂੰ ਕੀ ਹੈ, ਬੰਦੇ ਆਪੇ ਕਰ ਲੈਣਗੇ ਆਪਦਾ।
ਬੰਦੇ ਕਿਹੜੇ ਬੋਲਣ ਵਾਲੇ ਆਪਣੇ ਬੰਦੇ ਹੁੰਦੇ ਤਾਂ ਉਹਨਾਂ ਦਸ ਹਜ਼ਾਰ ਵੱਟ ਲਿਆ ਉਹਨਾਂ ਨੇ ਵੇਚ ਕੇ।
ਤੂੰ ਮੇਰੀ ਗੱਲ ਸੁਣ, ਐਵੇਂ ਦਰਖਤਾਂ ਪਿੱਛੇ ਕਿਤੇ ਬੰਦਿਆਂ ਦੀ ਲੜਾਈ ਨਾ ਕਰਵਾ ਦੀ।
ਹੋ ਜੇ ਲੜਾਈ ਫਿਰ।
ਲੈ ਐ ਕਿਵੇਂ ਹੋ ਜੇ ਲੜਾਈ ਬੇਬੇ? ਤੂੰ ਤਾਂ ਬਾਹਲੀ ਖੁਸ਼ ਰਹਿੰਦੀ ਆ ਹਨਾ ਲੜਾਈ ਤੇ।
ਆ ਹਰਪ੍ਰੀਤ ਕਹਿੰਦੀ ਸਾਡੀਆਂ ਚਾਰ ਕਨਾਲਾਂ ਆ ਕੇ ਵਾਹੁੰਦੇ ਸੀ ਤੁਸੀਂ, ਹੁਣ ਅਸੀਂ ਕਢਾ ਲਈਆਂ ਤੇ ਆਪਣੀਆਂ ਵਾਹੀ ਜਾਂਦੇ ਤੇ ਪੰਨੀਆਂ ਵਾਲੇ ਖੇਤ ਦੋ ਕਨਾਲਾਂ।
ਲੈ ਬੇਬੇ, ਤੇ ਮੈਂ ਤੈਨੂੰ ਕਹੀ ਤਾਂ ਜਾਂਦੀ ਵੀ ਬੰਦਿਆਂ ਵਾਲੀਆਂ ਗੱਲਾਂ 'ਚ ਤੂੰ ਕਿਉਂ ਬੋਲਦੀ ਆਂ, ਆਪਾਂ ਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਤਾਂ ਹੀ ਤਾਂ ਚੁੱਪ ਕਰੇ ਬੈਠੇ, ਅਗਲੇ ਬੋਲਦੇ ਨਹੀਂ।
ਇਹਨਾਂ ਨੂੰ ਪਤਾ ਹੀ ਨਹੀਂ ਵੀ ਮੈਂ ਤਾਂ ਅੱਜ ਖੇਤ ਗਈ ਸੀ, ਅੱਜ ਮੈਨੂੰ ਪਤਾ ਲੱਗਿਆ ਵੀ ਨਿੰਮ ਵੇਚਤਾ।
ਚੱਲ ਫਿਰ ਉਹਦੇ ਨਾਲ ਕਰ ਲਾ ਗੱਲ, ਕਹਿ ਦੇ ਉਹਨੂੰ, ਨਾਲੇ ਉਹ ਲਾਊਗਾ ਤੇਰਾ ਹਜਾਸ ਮਾਰ ਕੇ। ਕਿਉਂ ਲੜਵਾਉਣੀ ਆ ਬੇਬੇ ਲੋਕਾਂ ਨਾਲ?
ਤੁਸੀਂ ਨਾ ਲੜੇ, ਮੈਂ ਲੜ ਪੂੰ ਬਥੇਰਾ।
ਤੂੰ ਕੱਲੀ ਕੱਲੀ ਕਿਹਦੇ ਨਾਲ ਲੜੇਂਗੀ? ਸਾਰੇ ਪਿੰਡ ਤੋਂ ਗਾਲਾਂ ਲੈਨੀ ਆ ਤੂੰ ਕੱਲੀ ਜਾਣੀ। ਸਾਰੇ ਪਿੰਡ, ਸਾਰਾ ਪਿੰਡ ਕਹਿੰਦਾ ਤੈਨੂੰ ਹਕਾਰੀ ਆ ਭਾਈ, ਤੁਹਾਡੀ ਬੁੜੀ ਤਾਂ ਹਕਾਰੀ ਆ, ਕਿਸੇ ਮੂਹਰੇ ਬੋਲਣ ਜੋਗਰੇ ਨਹੀਂ ਹੈਗੇ, ਹਰੇਕ ਨਾਲ ਸਿੰਗ ਫਸਾ ਲੈਨੀ ਆ।
ਲੈ ਸਿੰਘ ਮਸਾਲਾ ਨਹੀਂ, ਮੈਂ ਕਿਸੇ ਕੰਮ ਤੇ ਫਸਾਉਣੀ ਆਏ ਨਹੀਂ ਕੋਈ, ਮੈਂ ਬੱਤ ਬੱਤ ਤੇ ਲੜਦੀ ਆ ਅਗਲੇ ਨਾਲ।
ਧੱਕੇ ਨਾਲ ਬੇਬੇ ਨਾ ਕਿਸੇ ਦਾ ਬਾਣ ਆਪਣਾ ਹੋਵੇ, ਜਿਹੜਾ ਅਗਲੇ ਦਾ ਉਹ ਉਹਨਾਂ ਦਾ ਰਹੂਗਾ ਤੇ ਜਿਹੜਾ ਆਪਣਾ ਆਪਣਾ ਰਹੂਗਾ।
ਤੂੰ ਰਹਿਣ ਦਿਆ ਕਰ, ਤੂੰ ਵੀ ਉਹਨਾਂ ਪੱਖ ਕਰਦੀ ਐ।
ਪੱਖ ਨਹੀਂ ਕਰਦੀ ਬੇਬੇ, ਮੈਂ ਲੜਾਈ ਤੋਂ ਡਰਦੀ ਆ।
ਨਾ ਤੈਨੂੰ ਤਾਂ ਆਇਆ ਮੈਂ ਹਰਪ੍ਰੀਤ ਨਾਲ ਆਉਂਦੀ ਜਾਂਦੀ ਐ, ਮੇਰਾ ਸਿਹਲਪਣਾ ਨਾ ਟੁੱਟ ਜੇ।
ਆਉਂਦੇ ਜਾਂਦੇ ਤਾਂ ਬੇਬੇ ਹੁਣ ਸਾਰੇ ਪਿੰਡ ਦੇ ਤੇਰੇ ਪਿੱਛੇ ਸਾਰੇ ਪਿੰਡ ਨਾਲ ਬੈਰ ਤਾਂ ਬੰਨਿਆ ਨਹੀਂ ਜਾਣਾ। ਤੂੰ ਤਾਂ ਹੁਣ ਹਰੇਕ ਨਾਲ ਲੜ ਪੈਂਦੀ ਐ, ਸਾਥੋਂ ਨਹੀਂ ਭਾਈ ਲੜੀਦਾ ਤੇਰੇ ਮਗਰ ਲੱਗ ਕੇ। ਨਾ ਮੈਂ ਤੇਰੇ ਮਗਰ ਜਾਵਾਂ, ਮੈਂ ਤਾਂ ਕਹਿ ਕੇ ਆਊਂ ਹਰਪ੍ਰੀਤ ਨੂੰ।
ਆਜੇ ਨਿੰਮ ਦੇ ਪੈਸੇ ਲਿਆਂਦੇ ਫੇਰ ਤਾਂ ਭੱਜ ਕੇ ਫੜ ਲੇਗੀ।
ਕੌਣ ਦੇਊਗਾ ਬੇਬੇ ਨਿੰਮ ਦੇ ਪੈਸੇ?
ਮੈਂ ਲੈ ਕੇ ਦਿਖਾਊਂ ਤੈਨੂੰ।
ਚੱਲ ਤੂੰ ਲੈ ਲੈ ਜੇ ਤੇਰੇ ਚ ਗੁੰਜਾਇਸ਼ ਹੈਗੀ ਆ, ਸਾਥੋਂ ਤਾਂ ਕਿਸੇ ਨਾਲ ਲੜੀਦਾ ਨਹੀਂ, ਸਾਨੂੰ ਨਾ ਐਵੇਂ ਲੜਵਾ ਦੀ ਕਿਸੇ ਨਾਲ।
ਚੰਗਾ ਜਾ ਵਗ ਜਾ, ਕੰਮ ਕਰ ਲਾ ਉਹਦਾ।
ਹਰੇਕ ਨਾਲ ਕਿਸੇ ਨੂੰ ਕੁਛ ਕਹਿ ਦੂ, ਕਿਸੇ ਨੂੰ ਕੁਛ ਕਹਿ ਦੂਗੀ।
ਤੂੰ ਤਾਂ ਲੜਨਾ ਲਵੇਂ ਕਿਸੇ ਨਾਲ, ਬਾਰਾਂ ਸਾਲਾਂ ਲੈਣਾ ਬਥੇਰਾ ਔਖਾ ਲੋਕਾਂ ਨਾਲ, ਡਾਂਗ ਤੋਂ ਬਿਨਾਂ ਨਹੀਂ ਲੋਕ ਲੋਟ ਆਉਂਦੇ।
ਹਰਪ੍ਰੀਤ ਲਾ ਖੜੀ, ਇਹਨੂੰ ਦੱਸ ਦਿਆਂ। ਲੈ ਤਾਈ ਉਹੀ ਪੰਗੇ ਲਈ ਜਾਂਦੀ ਆ ਮੇਰੇ ਨਾਲ।
ਕੀ ਹੋ ਗਿਆ? ਕਿਹਦੇ ਨਾਲ ਬੋਲਦਾ ਤੇਰਾ ਉਹਨੇ?
ਉਹ ਤਾਈ ਟੱਕਰੀ ਸੀਗੀ ਮੈਨੂੰ ਇੱਥੇ ਜਾਂਦੀ ਜਾਂਦੀ।
ਉਹ ਤਾਈ ਤਾਂ ਘਰੇ ਵੀ ਆ ਕੇ ਗਈ ਸੀ।
ਤਾਈ ਕੀ ਕਹਿੰਦੀ ਸੀ ਤੈਨੂੰ, ਕੀ ਕਹਿੰਦੀ ਸੀਗੀ?
ਤਾਈ ਕਹਿੰਦੀ ਨਾ ਵੀ ਜਿਹੜਾ ਨਿੰਮ ਸੀ ਉਹ ਸਾਂਝਾ ਸੀ, ਖਾਲ ਚ ਸੀ ਕਹਿੰਦੀ।
ਸਾਂਝਾ ਸੀਗਾ, ਖਾਲ ਚ ਸੀਗਾ। ਉਹ ਮੈਂ ਉਹਨੂੰ ਗੱਲ ਸਾਰੀ ਸਮਝਾਈ ਸੀਗੀ, ਮੈਂ ਕਿਹਾ ਹੁਣ ਤਾਂ ਉਹ ਸਾਡੇ ਬਣੀ ਸੀਗਾ, ਨਾਲੇ ਆਪਾਂ ਜ਼ਮੀਨ ਬਣਾਈ ਆ, ਹੁਣ ਆਪਣੇ ਚ ਆ ਗਿਆ ਉਹ।
ਹਾਂ, ਨਾਲੇ ਫਿਰ ਜਦੋਂ ਮੈਂ ਕਹਿਤਾ ਮੈਂ ਜਦੋਂ ਚਾਰ ਕਨਾਲਾਂ ਸੀ ਕਢਾ ਲਈਆਂ, ਹੁਣ ਤੈਨੂੰ ਸੇਕ ਲੱਗਣ ਲੱਗ ਗਿਆ, ਫੇਰ ਬੱਕਲੀਆਂ ਜਿਹੀਆਂ ਚੱਬੇ।
ਹੁਣ
ਕਹਿੰਦੀ ਸਾਡੀਆਂ ਦੋ ਕਨਾਲਾਂ ਕੇ ਪੰਨੀ ਵਾਲੇ ਖੇਤ ਸਾਡੀਆਂ ਬਾਹੀ ਬੈਠੇ ਹੋ। ਮੈਂ ਕਿਹਾ ਮਿਣ ਕੇ ਕਢਾ ਲਓ ਫਿਰ।
ਉਹ ਪੰਨੀ ਪੁੰਨੀ ਵਾਲੇ ਖੇਤ ਪੰਨੀ ਵਾਲਿਆਂ ਨੇ ਦੇਖੀ, ਤੂੰ ਇੱਥੋਂ ਦੀ ਗੱਲ ਕਰ। ਮੈਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਇਹ ਤੂੰ ਐਂ ਕਹਿੰਦੇ ਵੀ ਸਾਡਾ ਨਿੰਮ ਵੇਚਤਾ ਤੂੰ, ਮੈਂ ਕਿਹਾ ਮਿਣਤੀ ਕਰਾ ਲੈ, ਜੇ ਤੁਹਾਡੇ ਚ ਆ ਗਿਆ ਸੀ ਪੈਸੇ ਹੀ ਦੇ ਦਿਆਂਗੇ ਤੁਹਾਨੂੰ।
ਹਾਂ, ਲੈ ਮੈਂ ਉਹਨੂੰ ਮੈਨੂੰ ਕਹਿੰਦੀ ਕਿ ਤੁਸੀਂ ਮਿਣਤੀ ਕਰਾ ਲਈ ਕਿ ਸਾਡੇ ਤਾਂ ਕੋਲੇ ਹੀ ਨਹੀਂ ਸੀ, ਕੋਲੇ ਬਿਨਾਂ ਮੈਂ ਮਿਣਤੀ ਕਿਵੇਂ ਹੋ ਜੂ?
ਉਹ ਐਵੇਂ ਮਾਰਦੀ ਐ ਝੂਠ।
ਬਾਈ ਵਰਗੇ ਮੈਂ ਕਿਹਾ ਆਏ ਸੀ ਕੋਲੇ, ਤੂੰ ਹੀ ਚਾਂਬਲੀ ਫਿਰਦੀ ਐ।
ਮਿਣਤੀ ਕਰਾਈ ਐ, ਨਿੰਮ ਆਪਣੇ ਚ ਆਇਆ, ਸਾਰਾ ਕੁਝ ਹੋਇਆ ਹੈਗਾ, ਪੰਚਾਇਤ ਚ ਗੱਲ ਹੋਈ ਹੈਗੀ।
ਆਹੋ, ਉਹ ਘਰੇ ਕਿਹੜਾ ਇਹ ਦੱਸ ਕੇ ਆਉਂਦੀ ਐ, ਇਹਨੂੰ ਐ ਹੁੰਦਾ ਉੱਤੋਂ ਉੱਤੋਂ ਪੈਸੇ ਮਿਲ ਜਾਣ ਫੜ ਕੇ ਉੱਡ ਜਾ।
ਉਹ ਪੈਸਿਆਂ ਦੀ ਤੈਨੂੰ ਘੱਟ ਐ, ਇਹਨੂੰ ਤਾਂ ਕਲੇਸ਼ ਦੀ ਵੱਧ ਐ।
ਹਾਂ ਹੂੰ,
ਕਲੇਸ਼ਾਂ ਇਹਦਾ ਕਲੇਸ਼ ਕਰਦੀ ਰਹਿੰਦੀ ਐ ਹਰ ਇੱਕ ਨਾਲ, ਇਹਨੂੰ ਤਾਂ ਲੜਾਈ ਭਾਲਦੀ ਫਿਰਦੀ ਐ।
ਕਲੇਸ਼ਣ ਵੀ ਐ ਤੇ ਹੰਕਾਰੀ ਵੀ ਐ, ਥੋੜਾ ਜਿਹਾ ਹੰਕਾਰ ਵੀ ਜ਼ਿਆਦੇ ਐ।
ਉਹ ਬਸ ਉਹੀ ਉਹੀ ਤਾਂ ਗੱਲ ਐ, ਹਕਾਰੀ ਐ, ਤੁਰੀ ਫਿਰਦੀ ਐ ਲੜਾਈ ਭਾਲ।
ਹਾਂ ਹਾਂ, ਮੇਰਾ ਤਾਂ ਇੰਜ ਕਰਦਾ ਵੀ ਮੈਂ ਉਹਦੀ ਨੂੰਹ ਕੋਲੇ ਜਾ ਕੇ ਆਵਾਂ, ਲਾਂਭਾ ਦੇ ਕੇ ਆਵਾਂ, ਕੀ ਆ ਉਹਨੂੰ ਨਾ ਹੀ ਪਤਾ ਹੋਵੇ ਘਰੇ।
ਇਹ ਵੀ ਗੱਲ ਠੀਕ ਐ ਹਨਾ, ਕਿਤੇ ਆਪਾਂ ਇਹਦੇ ਨਾਲ ਐਵੇਂ ਹੀ ਲੜ ਪਈਏ ਤੇ ਅਗਲਾ ਆਖੂਗਾ ਵੀ ਤੂੰ ਬੁੜੀਆਂ ਨਾਲ ਲੜ ਪਏ।
ਹਾਂ ਹਾਂ, ਵੀ ਤੁਸੀਂ ਘਰੇ ਤਾਂ ਦੱਸਦਾ ਨਹੀਂ, ਸਾਡੇ ਕੋਲੇ ਤਾਂ ਗੱਲ ਕਰਦੇ।
ਇਹ ਤੇਰੀ ਗੱਲ ਵਧੀਆ ਹੈਗੀ।
ਮੈਂ ਰਾਜਵੀਰ ਕੋਲੇ ਜਾ ਕੇ ਨਾ ਆਵਾਂ
ਤੂੰ ਐਂ ਕਰ, ਜਾ ਕੇ ਆ ਫਿਰ ਉਹਦੇ ਕੋਲੇ।
ਨਾ, ਫਿਰ ਕੋਈ ਚਾਹ ਪਾਣੀ ਨਹੀਂ ਮਿਲਦਾ, ਮੈਂ ਚਾਹ ਪਾਣੀ ਕਰਕੇ ਦੇ ਦਿੰਦੀ ਤੈਨੂੰ।
ਉਹ ਚਾਹ ਪਾਣੀ ਮੈਨੂੰ ਕਿਹੜਾ ਚੰਗਾ ਲੱਗਦਾ ਹੈਗਾ, ਮੈਂ ਕਿਹਾ ਐਵੇਂ ਨਾ ਇਹਦੇ ਨਾਲ ਪੰਗਾ ਨਾ ਪੈ ਜੇ, ਤੂੰ ਪਹਿਲਾਂ ਪਤਾ ਹੀ ਕਰਕੇ ਆ।
ਹੋਰ ਐਵੇਂ ਬੰਦਿਆਂ ਦੀ ਹੋਈ ਗੱਲ, ਬੁੜੀਆਂ ਬੰਦਿਆਂ ਦੀ ਲੜਾਈ ਕਰਾ ਦਿੰਦੀਆਂ ਹੁੰਦੀਆਂ, ਬੁੜੀਆਂ ਦਾ ਕੀ ਹੁੰਦਾ।
ਉਹ ਤੇਰੇ ਦਿਮਾਗ ਨੇ ਇਹ ਵਧੀਆ ਗੱਲ ਕਰੀ, ਮੈਨੂੰ ਜੇ ਆਪਾਂ ਘਰੇ ਦਾ ਪਤਾ ਲੈ ਲਈਏ, ਕਿਤੇ ਉੱਤੋਂ ਉੱਤੋਂ ਆਪਣੇ ਨੂੰ ਹੀ ਲੜਦੀ ਫਿਰਦੀ ਹੋਵੇ।
ਹਾਂ, ਚੱਲ ਮੈਂ ਜਾ ਕੇ ਆਉਣੀ ਆ ਰਾਜਵੀਰ ਕੋਲੇ।
ਹਾਂ ਤੂੰ ਜਾ ਕੇ ਆ, ਨਾਲੇ ਆਪਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜੂ।
ਚੰਗਾ ਫਿਰ, ਚੱਲ ਤੂੰ ਘਰੇ ਮਾੜਾ ਧਿਆਨ ਰੱਖੀ, ਮੈਂ ਸਬਜ਼ੀ ਆ ਕੇ ਧਰੂੰਗੀ।
ਉਹ ਧਿਆਨ ਹੀ ਐ, ਉਹ ਕੀ ਪਤਾ ਹੁਣ ਘਰੋਂ ਹੀ ਹੋਵੇ ਸਾਰੀ ਗੱਲ, ਇਹਨੂੰ ਕਿਹੜਾ ਹੁਣ ਪੱਕਾ ਪਤਾ ਹੈਗਾ, ਘਰੋਂ ਸਿਖਾ ਕੇ ਭੇਜਦੇ, ਆਪ ਤਾਂ ਉਹ ਬੋਲਦੇ ਨਹੀਂ ਹੈਗੇ ਵੀ ਇਹ ਬੈੜੀ ਐ, ਆਪੇ ਲੜ ਪਊਗੀ ਤਾਈ, ਇਹਨੂੰ ਲੜਾਉਂਦੇ ਹੋਣਗੇ। ਬਾਕੀ ਸਿਰਫ ਹੁਣ ਘਰੇ ਜਾ ਕੇ ਉਹ ਹਰਪ੍ਰੀਤ ਉਹਨੂੰ ਸਾਰੀ ਗੱਲ ਦਾ ਆਪ ਹੀ ਪਤਾ ਲੱਗ ਜੂਗਾ।
ਲੈ ਸਾਡੇ ਘਰੇ ਨਾ ਕੋਈ ਨਹੀਂ ਗੌਰ ਕਰਦਾ, ਆਹ ਸਾਰੀਆਂ ਨਾਲੀਆਂ ਭਰੀਆਂ ਪਈਆਂ, ਮੂਹਰੇ ਪਾਣੀ ਖੜੀ ਜਾਂਦਾ। ਇਹਨਾਂ ਨੇ ਕ- ਲੈਣੇ ਆ ਮੈਥੋਂ ਦੱਖੂ ਦਾਣੇ।
ਕੀ ਹੋ ਗਿਆ ਤਾਈ? ਗਲੀਆਂ 'ਚ ਤਾਂ ਟਿਕ ਜਾ ਕਰ, ਫੇਰ ਮੱਥੇ ਵੱਜੀ ਆ ਕੇ ਮੂਹਰੇ। ਜਿੱਧਰ ਜਾਂਦੇ ਆ ਉਹਦੇ ਮਿਲ ਜਾਣੀ, ਉੱਧਰ ਜਾਈਏ ਉੱਧਰ, ਇੱਧਰ ਆਈ ਇੱਧਰ।
ਨਾ ਤੇਰੀ ਬੈ ਲੈਤੀ ਆ ਗਲੀ?
ਨਾ ਬੈਲੇ ਤੇ ਫਿਰ ਤੇਰੀ ਕਿਹੜਾ ਬੈਲੇ ਤੇ ਤੂੰ ਰੇ ਗਲੀ 'ਚ ਹੀ ਆ ਜਾਨੀ ਐ।
ਤੇ ਮੈਂ ਕਿਹੜਾ ਤੈਨੂੰ ਆਖਿਆ ਵੀ ਤੂੰ ਮੇਰੇ ਮੱਥੇ ਵੱਜੀ ਆ?
ਨਾ ਨਾਲੀ ਦੀ ਕੀ ਗੱਲ ਕਰਦੀ ਹੁੰਦੀ ਸੀ, ਕਿੱਥੇ ਬੰਦ ਕਰੀਏ ਨਾਲੀ?
ਤੇ ਪਾਣੀ ਆ ਖੜਾ।
ਕਿੱਥੇ ਖੜਾ ਦਿਖਾ ਨਾ, ਕਿੱਥੇ ਖੜਾ ਆ?
ਮੂਹਰੇ ਪੱਤੇ ਲੱਗੇ ਖੜੇ ਆ, ਆਹ ਸਾਰਾ ਦਿਨ ਛੱਡੀ ਰੱਖਦੀ, ਦੋ ਦੋ ਪਾਈਪਾਂ ਛੱਡੀ ਰੱਖਦੀ ਆ, ਦੋ ਦੋ ਪਾਈਪਾਂ ਛੱਡ ਕੇ ਪਾਣੀ ਇੱਧਰ ਤੱਕ ਲੈਣੀ ਐ ਕੂੜਾ ਵਾੜਾ।
ਪਾਣੀ ਜਾਈ ਤਾਂ ਜਾਂਦਾ, ਅੰਨੇ ਆ ਨਿੰਮ ਦੇ ਪੱਤੇ ਡਿੱਗਦੇ ਆ ਤਾਹਾਂ ਤੋਂ। ਪਾਣੀ ਪੁੱਠਾ ਕਿਵੇਂ ਆਊ? ਪਾਣੀ ਵੀ ਤੇਰੇ ਵਰਗਾ ਆਊਗਾ ਸਾਡਾ।
ਕੂੜਾ ਕਹਿੰਦੇ ਕੂੜਾ ਕੂੜਾ
ਅੱਛਾ ਨਾ ਕੂੜਾ ਆ ਨਿੰਮ ਦੇ ਪੱਤੇ ਡਿੱਗਦੇ ਆ, ਨਿੰਮ ਨੂੰ ਮੈਂ ਕਹਿ ਕੇ ਨਹੀਂ ਪੱਤੇ ਛੱਡਦੇ ਨਾਲੀ ਚ,
ਤੇ ਫਿਰ ਤੇਰਾ ਹੱਕ ਦਾ ਬਣਦਾ ਹੀ ਸਵਾਰਨ ਦਾ ਨਾਲ ਹੀ ਨਿੰਮ ਦੇ ਪੱਤੇ ਤਾਂ ਡਿੱਗਣੇ ਹੀ ਐ।
ਤੇ ਤੂੰ ਮਾਰ ਜਾ ਪਾਣੀ ਸੋਡਾ ਟੱਪੇ। ਅੱਛਾ ਉਹ ਬੌਂਕਣਾ ਮੈਂ ਮਾਰਦੀ ਤੁਰੀ ਫਿਰਾਂ।
ਤੇਰਾ ਪਾਣੀ ਆਹ।
ਮੇਰਾ ਤਾਂ ਪਾਣੀ ਹੈਗਾ, ਮੇਰਾ ਤਾਂ ਨਿਕਲ ਜਾਂਦਾ ਉਧਰ।
ਹਾਂ
ਬੌਂਕਰ ਨਾ ਸੋਡਾ ਹੱਕਾ ਮਾਰਨ ਦਾ, ਤੂੰ ਮਾਰਿਆ ਕਰ ਜਿਹੜੀ ਤੇ ਬਾਹਲੀ ਐਡੀ ਗਿੱਠ ਦੀ ਜੀਭ ਲੱਗੀ ਐ।
ਨਾ ਸਾਰੀ ਸਾਡੀ ਸਬਜ਼ੀ ਤੋੜ ਲਈ ਤੂੰ ਹੈਂ, ਨਾ ਗਮਾਰੇ ਦੀਆਂ ਫਲੀਆਂ ਛੱਡੇ, ਨਾ ਤੂੰ ਕੋਈ ਨਾ ਕੋਈ ਕੱਦੂ ਛੱਡੇ।
ਕਿਹੜੀਆਂ ਲਾਈਆਂ ਸੀ ਤਾਂ ਫਲੀਆਂ? ਅੱਛਾ ਮੈਂ ਹੀ ਤੋੜ ਲਈ, ਮੈਂ ਤਾਂ ਕਦੇ ਖੇਤ ਹੀ ਨਹੀਂ ਗਈ ਤਾਂ ਅੱਗੇ ਕਿਉਂ ਐਵੇਂ ਬਿਨਾਂ ਗੱਲ ਤੋਂ ਉਹ ਕਰਦੀ ਫਿਰਦੀ ਐ?
ਹਾਂ ਉਹ ਤੇਰੇ ਘਰ ਆ ਨਹੀਂ ਛੱਡਦਾ।
ਮੇਰੇ ਘਰ ਵਾਲਾ ਤਾਂ ਨਾ ਮਾੜੀ ਚੀਜ਼ ਨਹੀਂ ਕਿਸੇ ਦੀ ਤੋੜਦਾ, ਮੈਂ ਤੈਨੂੰ ਦੱਸਾਂ।
ਹਾਂ
ਝੂਠੇ ਇਲਜ਼ਾਮ ਜੇ ਨਾ ਲਾ, ਤੂੰ ਹੀ ਕਰਦੀ ਹੋਏਂਗੀ ਚੋਰੀ।
ਮੈਂ ਵੀਹ ਵਾਰੀ ਦੇਖਿਆ ਲਈ ਆਉਂਦਾ।
ਤੇ ਫਿਰ ਵੀਹ ਵਾਰੀ ਸਾਡੇ ਖੇਤ ਲੱਗਦੀ ਤੇ ਖੇਤੋਂ ਨੇ,
ਛੋੜੇ ਕਿੱਥੇ ਖੇਤ ਆ ਸੀ ਉਹਦੀ ਬਾੜੀ ਇਹਦੇ ਚ ਤੋੜ ਲਾਣੇ
ਤੇ ਫਿਰ ਤੈਨੂੰ ਕੀ ਬਾੜੀ ਚ ਤੋੜ ਗਏ ਭਾਵੇਂ ਖੇਤੋਂ ਤੋੜ ਗਏ, ਖੇਤ ਵੀ ਸਾਡੇ ਬੱਲਾਂ ਲਾਈਆਂ ਹੋਈਆਂ।
ਹੈ ਨਹੀਂ, ਇੱਕ ਵੱਲ ਨਹੀਂ ਦੇਖਿਆ ਜਾ ਕੇ ਸਾਡੀਆਂ ਬੱਲਾਂ ਚ ਲਿਆਉਂਦਾ ਤੋੜ ਤੋੜ।
ਹਾਂ ਤੋੜ ਲਿਆਈ ਹੋਏਗੀ, ਬੱਲਾਂ ਹੀ ਪੱਟਤੀਆਂ ਹੋਣਗੀਆਂ ਸਾਡੀਆਂ, ਤੂੰ ਤਾਂ ਇਹੋ ਜਿਹੀ ਤਾਂ ਹੈਗੀਆਂ ਬੈਰਤਣ।
ਅੱਛਾ ਮੈਂ ਪੱਟਦੀਆਂ ਹੁਣ ਤੁਸੀਂ ਨੀ ਬਹਿਸ ਕਰਦੇ,
ਹਾਂ ਆਹੋ ਖੇਤਾਂ 'ਚ ਫਿਰਦੀਆਂ ਉੱਥੇ ਪੰਗੇ ਲੈਂਦੀ, ਬੰਦਿਆਂ ਦੇ ਕੰਮ ਹੁੰਦੇ ਖੇਤਾਂ 'ਚ, ਬੁੜੀਆਂ ਦੇ ਨਹੀਂ ਹੁੰਦੇ।
ਪੰਗੇ ਤੂੰ ਲੈਣੀ ਐ।
ਮੈਂ ਕਾਹਦੇ ਨਾਲ ਲੈਨੀ ਆ? ਮੈਂ ਕਿਹੜਾ ਖੇਤ ਗਈ ਆ?
ਤੈਨੂੰ ਤੈਨੂੰ ਆਖਿਆ ਤਾਂ ਤੈਨੂੰ ਮੈਂ ਆਂਬਾ ਦਿੱਤਾ, ਤੂੰ ਉਲਟੀਆਂ ਗੱਲ ਪੈਗੀ।
ਮੈਂ ਨਾ ਤੇਰੀ ਨੂੰਹ ਕੋਲੇ ਜਾ ਕੇ ਨਹੀਂ ਪਤਾ ਲੈ ਕੇ ਆਉਣੀ ਤੇਰੇ ਘਰੇ ਵੀ ਗੱਲ ਕੀ ਹੈ, ਤੇ ਉਹਨਾਂ ਨੂੰ ਪਤਾ ਹੈ ਘਰੇ ਕਿ ਤੂੰ ਹੀ ਫਿਰਦੀਆਂ ਉੱਤੋਂ ਉੱਤੋਂ।
ਅੱਛਾ ਮੇਰੇ ਨੂੰ ਕੀ ਕਿਸੇ ਦੀ ਆ, ਉਹ ਵੀ ਮੇਰੇ ਕੋਈ ਐ,
ਤੇ ਫਿਰ ਤੇਰੀ ਤਾਂ ਹੈਗੀ, ਪਤਾ ਤਾਂ ਲੈ ਕੇ ਆਉਂ, ਗੱਲ ਤਾਂ ਉਹਦੇ ਕੋਲੇ ਹੋਵੇਂ।
ਕੀ ਪਤਾ ਲੱਗੇ ਨੂੰ।
ਤੂੰ ਸਾਡੇ ਨਾਲ ਬਿਨਾਂ ਗੱਲ ਤੋਂ ਲੜਦੀ ਫਿਰੇ, ਢਾਉਂਦੀ ਫਿਰੇ, ਅਸੀਂ ਤੇਰੇ ਤੇ ਦਾਵਾ ਕਰ ਦਈਏ ਤੇਰੀ ਨੂੰਹ ਨੂੰ ਤੇ ਪੁੱਤ ਨੂੰ ਪਤਾ ਵੀ ਨਾ ਹੋਵੇ।
ਅੱਛਾ ਤੈਨੂੰ ਐ ਮੈਨੂੰ ਤਾਂ ਵੀ ਇਹਦੀ ਸਹੇਲੀ ਐ ਤੇ ਕਿਤੇ ਜਾਨੀਓ ਇਕੱਠੀਆਂ ਹਾਂ ਵੀ ਉਹ ਤਾਂ ਮੇਰੇ ਮਗਰ ਲੱਗ ਜੂਗੀ, ਕਿਹੜਾ ਬੁੜੀ ਮਗਰ ਲੱਗਦੀ ਐ।
ਲੈ ਮੇਰੇ ਮਗਰ
ਤੂੰ ਲੜਾ ਦੇ ਲੜਾ ਦੇ ਮੇਰੇ ਨਾਲ ਰਾਜਵੀਰ ਨੂੰ।
ਮੈਂ ਕੋ ਲੜਾਉਣੀ ਆ?
ਹਾਂ ਫਿਰਦੀ ਲੜਾਉਂਦੀ, ਹਾਂ ਲੜਾਉਂਦੀ ਫਿਰਦੀ ਐ ਤੂੰ, ਲੜਾਉਂਦੀ ਫਿਰਦੀ ਐ, ਬੈਬਤਾਂ ਦੀ ਜੜ।
ਲੜਨ ਵਾਲੀਆਂ ਤੇਰੀਆਂ ਆਪਦੀਆਂ ਕਰਤੂਤਾਂ ਐ, ਕੱਟਦੀ ਨੀ। ਆਹੋ ਬਹਿਬਤਾਂ ਦੀ ਜੜ ਤਾਂ ਤੂੰ ਐ।
ਹਾਂ ਬੈਬਤਾਂ ਦੀ ਜੜ ਐ ਤੂੰ।
ਹਾਂ ਮੈਂ ਨੀ ਬਹਿਬਤਾਂ ਕਰਦੀ, ਕੋਈ ਨੀ ਜਾ ਕੇ ਉਹਨੇ ਤੇਰੀ ਨੂੰਹ ਕੋਲੇ ਜਿਹੜੀ ਰਹਿੰਦੀ ਹੋਈ ਤੇਰੇ ਉਸੇ ਤੋਂ ਕਰਾਉਂ ਤੇਰੀ।
ਹਾਂ।
ਕਿੱਡੀ ਹੰਕਾਰੀ ਐ ਨੀ ਉਹ, ਕਿ ਪੱਤੇ ਛੱਡ ਤੇ ਨਿੰਮ ਦੇ, ਆਹ ਕਰਤਾ ਉਹ ਕਰਤਾ ਹੈ ਵੀ ਅਸੀਂ ਆ ਗਏ ਗਲੀਆਂ 'ਚ, ਤੂੰ ਤਾਂ ਨੀ ਗਲੀ 'ਚ ਟੱਪਦੀ। ਇੱਥੇ ਲਹੂ ਪੀਤਾ ਚੜੇਲ ਨੀ। ਜਾ ਕੇ ਆਉਣੀ ਉਹਦੇ ਕੋਲੇ, ਰਾਜਵੀਰ ਕੋਲੇ ਵੀ। ਤੇਰੀ ਸੱਸ ਤਾਂ ਭੈਣੇ ਗਲੀਆਂ 'ਚ ਵੀ ਢਾਉਣ ਲੱਗ ਗਈ ਹੁਣ।
ਆਪ ਸਾਰੀ ਤੂੜੀ ਡੋਲ ਦਿੰਦੀਆਂ ਨੇ, ਖਾ ਵੀ ਨਹੀਂ ਸਕਦੀਆਂ ਢੰਗ ਨਾਲ।
ਮੈਂ ਵੀ ਤਾਈ ਵਰਗੀ ਐ ਤੁਹਾਡੀਆਂ।
ਤੇ ਭੈਣੇ ਸਹੀ ਗੱਲ ਆ ਤੇਰੀ, ਸਾਡੇ ਤਾਂ ਪਸ਼ੂ ਵੀ ਬੇਬੇ ਨਾਲ ਦੇ ਹੋ ਰਹੇ ਨੇ ਜਮਾ।
ਬਹਿ ਜਾ ਆ ਜਾ। ਹਾਂ ਹੋਰ ਨੀ ਕੀੜੀਆਂ ਫਿਰਦੀਆਂ ਭੈਣੇ, ਪੂਰੀਆਂ ਕੀੜੀਆਂ।
ਕਿੱਥੇ? ਮੈਂ ਤਾਂ ਦੇਖਣੀ ਨਹੀਂ।
ਆਹ ਦੇਖ ਲੈ ਬਲਾਈ ਚੜੀਆਂ ਫਿਰਦੀਆਂ।
ਚੱਲ ਕੋਈ ਨੀ, ਤੂੰ ਕਿਵੇਂ ਆਈ ਸੀ? ਖੈਰ ਨਾਲ ਹੀ ਆਈ ਆ?
ਮੈਂ ਤਾਂ ਤੇਰੇ ਕੋਲ ਹੀ ਆਈ ਸੀ ਤੇ ਤਾਈ ਸਾਡੇ ਗਈ ਸੀ, ਕਹਿੰਦੀ ਕਿ ਤੁਸੀਂ ਨਿੰਮ ਪੱਟਤਾ ਸਾਡਾ, ਵੇਚਤਾ।
ਤੇ ਭੈਣੇ ਉਹ ਤਾਂ ਐਵੇਂ ਹੀ ਤੁਰੀ ਫਿਰਦੀ ਐ, ਅਸੀਂ ਤਾਂ ਉਹਦੀ ਕੋਈ ਗੱਲ ਨਹੀਂ ਸੁਣਦੇ।
ਹਾਂ ਲੈ ਮੈਂ ਆਖਿਆ ਵੀ ਤੁਹਾਡੇ ਘਰੇ ਤਾਈ ਪਤਾ ਵੀ ਹੈਗਾ, ਜਦੋਂ ਹੁਣ ਜ਼ਮੀਨ ਮਣਿਆ ਲਈ ਨਿੰਮ ਦੂਜੇ ਪਾਸੇ ਆ ਗਿਆ, ਖਾਲ ਚ ਆ ਗਿਆ, ਉਹ ਸਾਡੇ ਹੀ ਹੋਊ ਭੈਣੇ, ਤੁਹਾਡਾ ਕਿਵੇਂ ਆਜੂ?
ਅੱਛਾ ਜੋ ਭੈਣੇ ਤੇਰੇ ਬਾਈ ਹੋਰਾਂ ਨੂੰ ਸਾਰਾ ਪਤਾ, ਤਾਂ ਹੀ ਤਾਂ ਅਸੀਂ ਬੋਲਦੇ ਨਹੀਂ। ਇਹ ਤਾਂ ਐਵੇਂ ਉਹੀ ਤੜਫਦੀ ਫਿਰਦੀ, ਉਹੀ ਹਰੇਕ ਨਾਲ ਲੜ ਪੈਂਦੀ ਹੈਗੀ।
ਫੇਰ ਹਰੇਕ ਨਾ ਭੈਣੇ ਹੁਣ ਇੱਥੇ ਗਲੀ ਚ ਟੱਕਰ ਗਈ ਮੈਨੂੰ ਤਾਂ, ਗਲੀ 'ਚ ਬਾਹਲਾ ਹੀ ਕੁਛ ਬੋਲੀ, ਕਹਿੰਦੀ ਨਾਲੀ ਬੰਦ ਕਰਦਾ ਨਹੀਂ ਹੈ ਕਿ ਤੂੰ ਇੱਥੇ ਬੌਂਕਰ ਨਹੀਂ ਮਾਰ ਕੇ ਜਾਂਦੀ।
ਕੀ ਕਹਿੰਦੀ ਸੀ?
ਮੈਂ ਕਦੇ ਦੇਖ ਛੋਡੀ ਨਾਲੀ ਐ ਤਾਈ, ਤੇਰਾ ਹੱਕ ਹੈ ਬੌਂਕਰਾਂ ਮਾਰਨ ਦਾ।
ਅੱਛਾ, ਲੈ ਸਾਡਾ ਘਰ ਕਿੱਧਰ ਆ ਵੀ ਤੁਹਾਡਾ ਘਰ ਕਿੱਧਰ ਆ? ਊਂ ਹੀ ਭੌਂਕਦੀ ਫਿਰਦੀ ਹੈਗੀ ਬਗੈਰ ਗੱਲ ਤੋਂ।
ਭੈਣੇ ਕਿਸੇ ਵੇਲੇ ਨਹੀਂ ਖਹਿੜਾ ਛੱਡਦੀ, ਛੱਡ ਤਾਂ ਜੇ ਤੇਰੇ ਬਾਈ ਗਲੀ 'ਚ ਟੱਕਰ ਜੇ ਉਹਨੂੰ ਘੇਰ ਲੈਂਦੀ ਹੈ, ਜੇ ਮੈਂ ਟੱਕਰ ਗਈ ਤਾਂ ਮੈਨੂੰ ਘੇਰ ਲੈਂਦੀ ਨਹੀਂ, ਸਾਡੇ ਘਰੇ ਆ ਜਾਂਦੀ ਹੈ।
ਮੇਰੀ ਗੱਲ ਸੁਣ ਹਰਪ੍ਰੀਤ, ਸਾਨੂੰ ਕੋਈ ਗੁੱਸਾ ਨਹੀਂ ਭੈਣੇ, ਉਹਦੇ ਮਗਰ ਪੈ ਜਾ ਚੱਪਲਾਂ ਲਾ ਕੇ, ਫੇਰ ਗੱਲ ਲੋਟ ਆਊਗੀ।
ਹਾਂ
ਉਹ ਤਾਂ ਗੱਲ ਹੀ ਨਹੀਂ ਸੁਣਦੀ,
ਨੀ ਭੈਣੇ, ਵੱਡੇ ਬੰਦੇ ਦੇ ਮਾਂਗਰ ਪੈਂਦੇ ਵੀ ਸੋਹਣੇ ਨਹੀਂ ਲੱਗਦੇ,
ਫੇਰ ਉਹ ਸਮਝਦੀ ਨਹੀਂ ਗੱਲ। ਉਹਨੂੰ ਅਸੀਂ ਬਥੇਰਾ ਸਮਝਾਉਂਦੇ ਆ ਵੀ ਬੇਬੇ ਸਾਨੂੰ ਰ- ਨਿੱਤ ਕਿਸੇ ਨਾ ਕਿਸੇ ਨਾਲ ਲੜਵਾਉਂਦੀ ਆ, ਡੇਲੀ ਦਾ ਕੰਮ ਹੋ ਗਿਆ ਉਹਦਾ। ਹੁਣ ਭਾਈ ਅਸੀਂ ਤਾਂ ਉਹਦੇ ਮਗਰ ਲੱਗਣੋਂ ਹਟ ਗਏ ਹੁਣ।
ਉਹ ਤਾਂ ਮੈਨੂੰ ਪਤੀ ਹੈ। ਮੈਂ ਤਾਂ ਦੇਖ ਤੇਰੇ ਬਾਈ ਨੂੰ ਦੱਸ ਕੇ ਆਈ ਸੀ, ਮੈਂ ਮੈਂ ਰਾਜਵੀਰ ਕੋਲੇ ਜਾ ਕੇ ਆਉਣੀ, ਜੇ ਤਾਂ ਕੋਈ ਗੱਲ ਹੋਈ ਤਾਂ ਆਪਾਂ ਨੂੰ ਪਤਾ ਲੱਗ ਜੂ, ਤੇ ਨਹੀਂ ਫਿਰ ਉਹੀ ਗੱਲ, ਇਹਦਾ ਕੀ ਗੱਲ ਨਹੀਂ।
ਅੱਛਾ, ਨਾ ਬਾਈ ਨੂੰ ਕਹਿ ਦੇ ਕੋਈ ਟੈਨਸ਼ਨ ਨਹੀਂ ਸਾਨੂੰ ਤਾਂ, ਐਵੇਂ ਭੌਂਕਦੀ ਫਿਰਦੀ ਆ ਨਾ ਬਗੈਰ ਗੱਲ ਤੋਂ।
ਹਾਂ ਲੈ ਹਾਂ, ਪਹਿਲਾਂ ਬੇਰੀ ਵੇਲੇ ਕਿੰਨਾ ਕਲੇਸ਼ ਕਰਿਆ ਸੀ, ਉਹ ਵੀ ਦੇਖ ਸਾਡੇ ਚ ਸੀ ਅਸੀਂ।
ਉਹਨੇ ਆਨੇ ਬਹਾਨੇ ਹਰਪ੍ਰੀਤ ਲੜਨਾ ਹੁੰਦਾ ਅਗਲੇ ਨਾਲ, ਬਸ ਉਹੀ ਬਹਾਨਾ ਭਾਲ ਲੈਂਦੀ ਆ ਉਹ।
ਹਾਂ ਹੂੰ, ਉਹ ਤਾਂ ਲੜਾਈ ਭਾਲਦੀ ਐ ਨਿੱਤ ਦੀ, ਕੁੜੇ ਤੇਰੇ ਨਾਲ ਕਿਵੇਂ ਕੱਟਦੀ ਐ?
ਜੇ ਘਰੇ ਨਾ ਲੜੇ ਤਾਂ ਬਾਹਰ ਲੜੇ ਆਉਂਦੀ ਹੈ, ਜੇ ਬਾਹਰ ਨਾ ਲੜੇ ਤਾਂ ਘਰੇ ਲੜ ਪੈਂਦੀ ਹੈ। ਘਰੇ ਵੀ ਬਥੇਰਾ ਜਲੂਸ ਕੱਢਦੀ ਆ, ਵਾਧੂ ਲੜਦੀ ਆ। ਆ ਕਦੇ ਪਸ਼ੂਆਂ ਪਿੱਛੇ ਲੜ ਪਈ, ਕਦੇ ਹਰੇ ਪਿੱਛੇ ਲੜ ਪਈ, ਕਦੇ ਭਾਂਡਿਆਂ ਪਿੱਛੇ, ਬਸ ਐਂ ਕਰੀ ਜਾਂਦੀ ਆ, ਨਾਲੇ ਕੋਈ ਕੰਮ ਨਹੀਂ ਕਰਦੀ।
ਫੇਰ ਤੇਰਾ ਤਾਂ ਜੀਣਾ ਹਰਾਮ ਹੀ ਕਰ ਰੱਖਿਆ ਨਾ। ਹੁਣ ਕਿੱਧਰ ਜਾਂਦੀ ਸੀ?
ਪਤਾ ਨਹੀਂ ਇੱਧਰ ਨੂੰ ਗਈ ਹੋਣੀ ਆ ਬਾਹਰ।
ਹਾਂ, ਉਹ ਗਲੀ ਚ ਟੱਕਰੀ ਸੀ।
ਘਰੇ ਤਾਂ ਖੜਦੀ ਨਹੀਂ ਮਿੰਟ ਵੀ, ਜਮੀ ਨਹੀਂ ਖੜਦੀ।
ਫੇਰ
ਜੇ ਬਹਿ ਜੇ ਘਰੇ ਦੋ ਮਿੰਟ ਫਿਰ ਸਾਨੂੰ ਘਰੋਂ ਕੱਢਣੇ ਕਰ ਲੈਂਦੀ ਐ।
ਨਹੀਂ ਚੱਲ ਫਿਰ ਕਾਹਦਾ ਗੁੱਸਾ ਜਦੋਂ ਤੁਸੀਂ ਨੀ ਕੁਛ ਕਹਿੰਦੇ, ਸਾਨੂੰ ਤਾਂ ਐ ਸੀ ਕਿ ਇਹ ਘਰੋਂ ਤੇਰੇ ਬਾਈ ਕਹਿੰਦਾ ਕੋਈ ਗੱਲ ਹੋਵੇ ਤੂੰ ਪਤਾ ਕਰਕੇ ਆ।
ਨਾ ਨਾ, ਤੈਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ ਤਾਂ, ਨਾਲੇ ਜੇ ਗੱਲ ਹੋਵੇ ਮੈਂ ਤਾਂ ਤਾਂ ਵੀ ਨੀ ਵਿੱਚ ਬੋਲਦੀ।
ਹਾਂ, ਬਾਈ ਦਾ ਵੀ ਪਤਾ ਸਾਨੂੰ ਵੀ ਬਾਈ ਵੀ ਨੀ ਵਿਚਾਰਾ ਕੁਛ ਕਹਿੰਦਾ।
ਇਹ ਤਾਂ ਸਾਨੂੰ ਪਤਾ ਹਰਪ੍ਰੀਤ ਮਿਹਨਤੀ ਹੋਈ ਆ ਸਾਰੀ,
ਹਜੇ ਮੈਨੂੰ ਕਹਿੰਦੀ ਤੁਸੀਂ ਸਾਡੀਆਂ ਦੋ ਕਨਾਲਾਂ ਬਾਹਰ ਰੱਖੀਆਂ ਪੰਨੀਆਂ ਵਾਲੇ ਖੇਤ ਲੈ।
ਐਵੇਂ ਮਾਰੀ ਜਾਂਦੀ ਹੈਗੀ।
ਮੈਂ ਕਿਹਾ ਤੂੰ ਕਰਾ ਲਾ ਤਾਈ ਮਿਣਤੀ।
ਤੁਸੀਂ ਗੁੱਸਾ ਨਾ ਕਰਿਆ ਕਰੋ, ਕੋਈ ਨੀ, ਤਾਂ ਐਵੇਂ ਤੈਨੂੰ ਪਤਾ ਵੱਡੇ ਬੰਦੇ ਦਾ ਦਿਮਾਗ ਉਹ ਹੁੰਦਾ ਹੈਗਾ, ਐਵੇਂ ਬੋਲੀ ਜਾਂਦੀ ਹੈ।
ਹੁਣ ਉਹ ਪੁਰਾਣੀਆਂ ਗੱਲਾਂ ਚੱਕੀ ਜਾਂਦੀ ਸੌ ਸਾਲ ਦੀਆਂ ਗੱਲਾਂ ਕਿੱਦੇ ਨੀ ਮਿਣਤੀ ਹੋਈ ਐ।
ਨਾਲੇ ਮੈਨੂੰ ਤਾਂ ਉਹ ਗੱਲਾਂ ਦਾ ਪਤਾ ਵੀ ਨਹੀਂਗਾ ਵੀ ਮਿਣਤੀ ਹੋਈ ਹੈ ਕਿ ਨਹੀਂ।
ਹੁਣ ਤੈਨੂੰ ਕੀ ਪਤਾ ਹੋਵੇ, ਮੈਨੂੰ ਤਾਂ ਸਾਰਾ ਪਤਾ ਭੈਣੇ, ਮੇਰੇ ਆਈ ਤੋਂ ਹੋਇਆ ਸਭ ਕੁਛ।
ਹਾਂ, ਇਹ ਤਾਂ ਮੈਨੂੰ ਵੀ ਕਹਿ ਕੇ ਗਈ ਆ, ਕਹਿੰਦੀ ਬਾਹਰਲੇ ਖੇਤ ਪੰਨੀ ਵਾਲੇ ਖੇਤ ਦੋ ਕਨਾਲਾਂ ਵਾਹੀ ਜਾਂਦੇ।
ਹਾਂ
ਮੈਂ ਕਿਹਾ ਇਹਨਾਂ ਨੂੰ ਪਤਾ ਨਹੀਂ ਜਿਹੜੇ ਰੋਜ਼ ਖੇਤ ਜਾਂਦੇ ਆ।
ਹਾਂ ਲੈ
ਕਹਿੰਦੀ ਮੈਂ ਤਾਂ ਅੱਜ ਖੇਤ ਗਈ ਸੀ, ਮੈਂ ਤਾਂ ਇਹਨੂੰ ਹੀ ਭੁਲੇਖਾ ਲੱਗ ਗਿਆ ਹੋਣਾ।
ਨੀ ਖੇਤਾਂ 'ਚ ਹੀ ਤੁਰੀ ਫਿਰਦੀ ਆ, ਹੋਰ ਤਾਂ ਕੋਈ ਕੰਮ ਹੀ ਨਹੀਂ, ਉਹਨੂੰ ਘਰੇ ਕੰਮ ਕਰਾ ਦੇ।
ਹੋਰ ਕਮਲੀ ਤਾਂ ਹੈਗੀ, ਐਡਾ ਟਾਈਮ ਮਾਰ ਕੱਲੀ ਤੁਰੀ ਫਿਰਦੀ ਆ।
ਚੱਲ ਆ ਜਾ, ਮਾਰ ਲਈ ਗੇੜਾ ਕੁੜੇ, ਤੂੰ ਤਾਂ ਜਮੀ ਨਹੀਂ ਆਉਂਦੀ ਸਾਡੇ, ਮੈਂ ਤਾਂ ਤੁਹਾਡੇ ਆ ਜਾਨੀ ਹਲੇ।
ਨਾ ਕੋਈ ਗੱਲ ਨਹੀਂ, ਮੈਂ ਆ ਜਾਊਂਗੀ ਕੱਲ ਨੂੰ।
ਹਾਂ, ਮੈਨੂੰ ਕਹਿੰਦੀ ਮੇਰੀ ਨੂੰਹ ਤਾਂ ਤੇਰੀ ਪੱਕੀ ਸਹੇਲੀ ਹੈ, ਕਹਿੰਦੀ ਮੈਨੂੰ ਦੇ ਕੰਨ ਭਰਨ ਜਾਨੀ ਐ।
ਲੈ ਫਿਰ ਕੱਲ ਲੜਵਾ ਦੇ ਸਾਨੂੰ, ਹੁਣ ਤਾਂ ਐਂ ਵੀ ਲੜ ਪੈਣ ਇਹ।
ਹਾਂ ਲੈ ਹਾਂ, ਮੈਂ ਕਿਹਾ ਸਾਨੂੰ ਨਾ ਵਰਤਣ ਨਹੀਂ ਦਰਾਣੀ ਜਠਾਣੀ ਨੂੰ, ਤੂੰ ਤਾਂ ਨਹੀਂ ਵਰਤੇ, ਸਾਨੂੰ ਤਾਂ ਵਰਤਣ ਦੇ ਦੇ।
ਹੋਰ ਚੱਲ ਕੋਈ ਨਾ, ਅੱਜ ਤੱਕ ਵੇਲਾ ਹੋ ਰਿਹਾ, ਮੈਂ ਕੱਲ ਨੂੰ ਆਉਂਗੀ। ਚੰਗਾ ਚੰਗਾ,
ਚੰਗਾ, ਕੱਲ ਨੂੰ ਮਾਰ ਲਈ ਗੇੜਾ। ਚੱਲ ਮੈਂ ਦੱਸਦੀ ਆਂ ਤੇਰੇ ਬਾਈ ਨੂੰ ਜਾ ਕੇ ਵੀ ਕੋਈ ਗੱਲ ਨਹੀਂ, ਤਾਂ ਐਵੇਂ ਫਿਰਦੀ ਐ।
ਚੱਲ ਮੈਂ ਵੀ ਬਾਲਟੀ ਲਿਆਉਣੀ ਆ ਚੱਕ ਕੇ, ਧਾਰ ਕੱਢਣੀ ਆ, ਧਾਰ ਦਾ ਟਾਈਮ ਹੋਇਆ ਪਿਆ।
ਚੰਗਾ ਆ ਜਾ ਭੈਣੇ, ਧਾਰ ਕੱਢ ਲਾ। ਚੱਲ ਵਧੀਆ ਭੈਣੇ, ਕੰਮ ਤਾਂ ਕਰਨੀ ਐ।
ਐਵੇਂ ਗੁੱਸਾ ਨਾ ਕਰਿਆ ਕਰੋ, ਬੇਬੇ ਤਾਂ ਐਵੇਂ ਹੀ ਮਾਰਦੀ ਫਿਰਦੀ ਰਹਿੰਦੀ ਹੈ ਪਕਾਈ।
ਨਾ ਗੁੱਸਾ ਤਾਂ ਕਾਹਦਾ ਐ। ਚੰਗਾ ਫਿਰ,
ਤੈਨੂੰ ਪਤਾ ਹੀ ਆ ਉਹਦਾ ਤਾਂ ਸੁਭਾਅ ਹੀ ਹੈਗਾ, ਰੁੱਖੀ ਵਾਲੀ ਹੈ।
ਚੰਗਾ ਜਾਨੀ ਆ ਮੈਂ ਤਾਂ, ਮੈਂ ਵੀ ਕੰਮ ਕਰਨਾ ਜਾ ਕੇ।
ਮੁੰਡੇ ਨੂੰ ਬੋਲ ਮਾਰਦੀ ਆ। ਗੁਰਲਾਲ ਭਾਈ ਉਰੇ ਆ ਤੂੰ। ਲੈ ਤੂੰ ਐ ਕਰ, ਨਿੰਮ ਦਸ ਹਜ਼ਾਰ ਦਾ ਵੇਚਿਆ
ਤਾਈ ਤੂੰ ਵਿਹਲੀ ਐ ਜਾਂ ਮੈਂ ਤੈਨੂੰ ਕੋਈ ਕੰਮ ਕੁਮ ਹੈ ਨਹੀਂ ਹੋਰ ਕੋਈ?
ਵੀ ਪੈਸੇ ਦੇ ਮੈਨੂੰ ਪੰਜ ਹਜ਼ਾਰ ਰੁਪਇਆ।
ਪੈਸੇ ਮੈਂ ਕਿਵੇਂ? ਸਾਡਾ ਨਿੰਮ ਸੀ ਪਹਿਲਾਂ ਜ਼ਮੀਨ ਬਣਾਈ ਐ ਤੁਹਾਡੇ ਨਾਲ, ਸਾਡੇ ਚ ਆ ਗਿਆ ਸੀਗਾ ਨਿੰਮ।
ਤੂੰ ਧੱਕਾ ਕਰਦਾ ਸਾਡੇ ਨਾਲ,
ਤਾਈ ਕਾਹਦਾ ਧੱਕਾ ਹੈਗਾ? ਉਹ ਮਾੜਾ ਮੋਟਾ ਘਰੇ ਤੂੰ ਦੱਸਿਆ ਕਿ ਤੂੰ ਕੱਲੀ ਊਂ ਹੀ ਤੁਰੀ ਫਿਰਦੀ ਹੈਗੀ?
ਉਹੀ ਕਾ ਤੇਰੀ ਫਿਰਦੇ ਕੋਈ ਘਰੋਂ, ਮੈਨੂੰ ਸਾਰਾ ਪਤਾ ਮੈਨੂੰ ਆਦੇ ਬਾਣ ਦਾ।
ਤੈਨੂੰ ਘਰੋਂ ਕਿਹਾ ਹੈਗਾ ਹੈ?
ਹਾਂ, ਮੈਨੂੰ ਰਾਜਵੀਰ ਨੇ ਆਖਿਆ ਬਾਈ ਤੋਂ ਲਿਆ ਪੰਜ ਹਜ਼ਾਰ ਰੁਪਇਆ।
ਫਿਰ ਉਹ ਰਾਜਵੀਰ ਨੇ ਕਿਹਾ?
ਹਾਂ,
ਉਹ ਤਾਈ, ਬੰਦਿਆਂ ਦੀਆਂ ਗੱਲਾਂ 'ਚ ਤੁਸੀਂ ਬੁੜੀਆਂ ਕਿਉਂ ਆਉਣੀਆਂ? ਤੁਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ? ਅਸੀਂ ਜਦੋਂ ਮਿਣਤੀ ਕਰਾਈ ਹੈ, ਨਿੰਮ ਸਾਡੇ ਬੰਨਿਆ, ਤੁਸੀਂ ਮਿਣਤੀ ਕਰਾ ਲਓ, ਦੁਬਾਰੇ ਕਰਾ ਲਓ।
ਚੱਲ ਤੂੰ ਪੰਜ ਨਹੀਂ ਦੇਣਾ, ਚਾਰ ਦੇ ਦੇ, ਠੀਕ ਹੈ?
ਅੱਛਾ ਅੱਛਾ, ਮੈਂ ਤੇਰਾ ਹਿਸਾਬ ਲਾ ਲਿਆ ਵੀ ਤੈਨੂੰ ਤਾਂ ਪੈਸਿਆਂ ਦੀ ਲੋੜ ਹੈ, ਵੀ ਕਿੰਨੇ ਮਰਜ਼ੀ ਦੇ ਦਿਆਂ ਮੈਂ।
ਆਹੋ, ਪੈਸਿਆਂ ਦੀ ਕੋਈ ਲੋੜ ਹੈ ਤਾਂ ਤੈਨੂੰ ਹਜ਼ਾਰ ਛੱਡਿਆ ਜੇ ਤੇਰੇ ਕੰਨੀ ਵੱਧ ਸੀਗਾ, ਸਾਡੇ ਕੰਨੀ ਘੱਟ ਸੀ।
ਨਾ ਨਾ ਨਾ, ਮੈਂ ਤਾਈ ਤੂੰ ਤਾਂ ਕਹਿੰਦੀ ਮੈਂ ਤੈਨੂੰ ਹਜ਼ਾਰ ਛੱਡਿਆ, ਮੈਂ ਤੁਹਾਨੂੰ ਪੰਜ ਪੈਸੇ ਵੀ ਨਹੀਂ ਦਿੰਦਾ। ਨਿੰਮ ਹੀ ਸਾਡਾ ਸੀਗਾ, ਅਸੀਂ ਨਿੰਮ ਵੇਚਿਆ ਹੈਗਾ ਆਪਦਾ,
ਚੱਲ ਫਿਰ ਮੈਨੂੰ ਹੁਣ ਪੰਚਾਇਤ ਇਕੱਠੀ ਕਰਨੀ ਪਊ।
ਕੋਈ ਮਰਜ਼ੀ ਕਰ ਲਓ, ਅਸੀਂ ਨਹੀਂ ਡਰਦੇ ਡਰਦੇ।
ਅੱਜ ਹੀ ਸਰਪੰਚ ਕੋਲ ਸੱਦਦੀ ਤੈਨੂੰ,
ਨਿੰਮ ਸਾਡੇ ਸੀਗਾ, ਅਸੀਂ ਫੇਰ ਵੇਚਿਆ ਹੈਗਾ।
ਫੇਰ ਨਾ ਆਖੀ ਵੀ ਮੇਰੀ ਬੇਇੱਜ਼ਤੀ ਕਰਾਤੀ ਤਾਈ ਨੇ।
ਸਾਡੀ ਕਾਹਦੀ ਬੇਇੱਜ਼ਤੀ ਹੈ? ਤੁਹਾਡੀ ਬੇਇੱਜ਼ਤੀ ਹੈ, ਕਰਾਈ ਜਾਓ ਆਪਦੀ।
ਸਾਡੀ ਕਾਹਦੀ ਬੇਇੱਜ਼ਤੀ ਹੋ ਗਈ? ਤੂੰ ਨਿੰਮ ਤਾਂ ਤੂੰ ਵੇਚਤਾ।
ਜਾਂ ਤਾਂ ਜੀ ਤੂੰ ਕਰ ਲੈ ਜਿਹੜਾ ਕੁਛ ਕਰਨਾ ਹੈਗਾ, ਜਾਂ ਵਗ ਜਾ ਸਰਪੰਚ ਤੋਂ ਵੀ ਗਾਹਾਂ ਵਗ ਜੀ ਭੂਆਂ ਦੀ ਤੁਰ ਪੈਂਦੀ ਐ।
ਆਹੋ, ਮੈਂ ਸਰਪੰਚ ਕੋਲ ਸਾਦੀਆਂ ਦਿੰਨੀ ਤਲਾਹ ਤਲਾਹ ਦੇ ਕੇ ਆਉਂਦੀ ਆ। ਹਾਂ।
ਲੈ ਪੈਸੇ ਦੇ ਉਹਨੂੰ ਪੈਸੇ, ਹੁਣ ਪੈਸੇ ਹੀ ਮੰਗਣ ਲੱਗ ਗਈ ਸਿੱਧੀ। ਲੈ ਲੇਕਿਨ ਮੈਨੂੰ ਘਰੋਂ ਵੀ ਕਿਹਾ, ਉਹ ਮਤਲਬ ਸਾਰਿਆਂ ਦੀ ਇੱਕੋ ਹੀ ਗੱਲ ਹੈ ਇਹਨਾਂ ਦੀ, ਗੱਲਾਂ ਮਾਰਦੀ ਐ। ਪੈਸੇ ਮੈਂ ਤੁਹਾਨੂੰ ਪੰਜ ਪੈਸੇ ਵੀ ਨਹੀਂ ਦਿੰਦਾ, ਤੁਸੀਂ ਕਿਤੇ ਕਿੰਨਾ ਮਰਜ਼ੀ ਜ਼ੋਰ ਲਾ ਲਓ, ਮਿਣਤੀ ਕਰਾ ਲਓ ਫਿਰ ਤੁਸੀਂ ਦੁਬਾਰੇ। ਮਿਣਤੀ ਤਾਂ ਕਰਾਉਂਦੇ ਨਹੀਂ। ਅਸੀਂ ਮੈਂਬਰ ਕੋਲ ਜਾਂਦੇ ਹਾਂ, ਅਸੀਂ ਸਰਪੰਚ ਕੋਲ ਜਾਂਦੇ ਹਾਂ, ਉਹ ਤੜਾਈਆਂ ਮਾਰ ਕੇ ਮੁੜ ਜਾਂਦੀ ਐ। ਉਹ ਤਾਈ ਪੈਸੇ ਪੂਸੇ ਨਹੀਂ ਮਿਲਦੇ, ਵਗ ਜਾ।
ਐਂ ਤਾਂ ਨਹੀਂ ਲੋਟ ਆਉਂਦਾ ਬੁੜੀ ਦਾ, ਬੁੜੀ ਨੂੰ ਤਾਂ ਬਣਾਉਣਾ ਪਊ ਬੰਦਾ, ਉਹਦੀ ਤਾਂ ਨੂੰਹ ਨੇ ਵੀ ਕਹਿਤਾ ਆ, ਸੁਣਦੇ ਨਹੀਂ। ਰਾਜਵੀਰ ਵੀ ਕਹਿੰਦੀ ਮੈਨੂੰ ਘਰੇ ਜਾ ਕੇ ਆਈ ਆਂ ਮੈਂ।
ਨਾ ਤੂੰ ਤਾਂ ਰਾਜਵੀਰ ਕੋਲੇ ਵਗ ਗਈ, ਉਹ ਤਾਈ ਇੱਥੇ ਆ ਗਈ।
ਹਾਂ,
ਤਾਈ ਤਾਂ ਮੈਥੋਂ ਹੁਣ ਪੈਸੇ ਹੀ ਮੰਗਦੇ ਸੀ ਕਿ ਮੈਨੂੰ ਪੰਜ ਹਜ਼ਾਰ ਚਾਰ ਹਜ਼ਾਰ ਰੁਪਈਏ ਦੇ ਦੇ।
ਉਹ ਐਵੇਂ ਫਿਰਦੀ ਆ ਉੱਤੋਂ ਉੱਤੋਂ, ਕਿਤੇ ਕੁਛ ਦੇ ਤਾਂ ਨਹੀਂ ਦਿੱਤਾ ਨੂੰ।
ਆ ਮੈਂ ਤੈਨੂੰ ਪੰਜ ਪੈਸੇ ਨਹੀਂ ਦਿੱਤੇ, ਉਹਨੂੰ ਪੈਸੇ ਮੈਂ ਕਿਵੇਂ ਦੇ ਦੂੰਗਾ? ਨਿੰਮ ਆਪਣੇ ਸੀਗਾ, ਮਿਣਤੀ ਕਰਾਈ ਹੈ ਜਦੋਂ।
ਮੈਂ ਕਹਿ ਕੇ ਆਈ ਆਂ ਰਾਜਵੀਰ ਨੂੰ, ਮੈਂ ਪੁੱਛ ਕੇ ਆਈ ਆਂ ਵੀ ਤੁਹਾਨੂੰ ਪਤਾ ਭਾਈ ਗੱਲ ਦਾ ਇਸ ਦਾ? ਉਹ ਕਹਿੰਦੀ ਸਾਨੂੰ ਪਤਾ, ਜਦੋਂ ਸਾਡਾ ਨਿੰਮੀ ਨਹੀਂ ਕਹਿੰਦੀ, ਉਹ ਤਾਂ ਐਵੇਂ ਫਿਰਦੀ ਆ ਕਹਿੰਦੀ।
ਨਾ ਰਾਜਵੀਰ ਐਂ ਕਹਿੰਦੀ ਸਾਡਾ ਨਿੰਮ ਹੀ ਨਹੀਂਗਾ।
ਹਾਂ ਉਹ
ਤਾਈ ਮੈਨੂੰ ਐਂ ਕਹਿੰਦੀ ਸੀ ਆਖੇ ਮੈਨੂੰ ਤਾਂ ਰਾਜਵੀਰ ਨੇ ਕਿਹਾ ਤੂੰ ਪੈਸੇ ਫੜ ਲੈ ਉਹਨਾਂ ਤੋਂ ਅੱਧੇ ਲੈ।
ਹਾਂ ਉਹ ਜਾਣ ਕੇ ਫਿਰਦੀ ਆ, ਉਹਨੂੰ ਆਏ ਆ ਵੀ ਆਪੇ ਲੜੀ ਜਾਣਗੇ ਆਪ ਵਿੱਚ ਦੀ, ਪੈਸੇ ਫੜ ਕੇ ਮੈਂ ਉੱਡ ਜੂ।
ਉਹ ਬਾਹਲੀ ਹੁਸ਼ਿਆਰ ਕਹਾਉਂਦੀ ਆ ਆਪਦੇ ਆਪ ਨੂੰ।
ਜਿਆਦੇ ਹੁਸ਼ਿਆਰ ਆ ਬੁੜੀ, ਉਹ ਤਾਂ ਕਹਿੰਦੀ ਨਾ ਫੜ ਕੇ ਕਹਿੰਦੀ ਦੋ ਲਾ ਦਿਓ ਕਹਿੰਦੀ ਬੁੜੀ ਦੇ।
ਲਾ ਦਿਓ ਕਿ ਨਹੀਂ, ਇਹ ਗੱਲ ਠੀਕ ਹੈ ਫਿਰ।
ਹਾਂ, ਉਹ ਕਹਿੰਦੀ ਮੈਨੂੰ ਤਾਂ ਆਪ ਘਰੇ ਤਪਾਉਂਦੀ ਆ, ਮੇਰੇ ਨਾਲ ਤਾਂ ਕਲੇਸ਼ ਹੀ ਰੱਖਦੀ ਆ ਸਾਰਾ ਦਿਨ।
ਉਹ ਤਾਂ ਪਤਾ ਹੀ ਹੈ, ਹੈ ਤਾਂ ਕਲੇਸਣੀ ਹਕਾਰੀ ਹੈ।
ਹਾਂ, ਕਹਿੰਦੀ ਜਾਂ ਤਾਂ ਬਾਹਰ ਲੜਦੀ ਫਿਰਦੀ ਆ ਜਾਂ ਘਰੇ ਲੜਦੀ ਆ ਕੇ,
ਉਹ ਸਾਰੇ ਨੂੰ HANKARI TAI HANKARI TAI ਕਹਿੰਦੇ ਆ।
ਤਾਂ ਹੀ ਤਾਂ ਹੰਕਾਰੀ ਕਹਿੰਦੇ ਆ।
ਤੂੰ ਐਂ ਕਰੀ,
ਮੈਂ ਤਾਂ ਉਹਨੂੰ ਵਿਚਾਰੀ ਨੂੰ ਕਹਿ ਕੇ ਆਈ ਆਂ, ਮਹਾਂ ਭੈਣੇ ਤੂੰ ਤਾਂ ਧੰਨ ਦੀ ਆ ਜਿਹੜੀ ਉਹਦੇ ਨਾਲ ਕੱਟਦੀ ਆ ਇਹੋ ਜੀ ਬੁੜੀ ਨਾ।
ਉਹ ਆਪਾਂ ਕਰਾਂਗੇ ਬੁੜੀ ਨੂੰ ਸਿੱਧੇ, ਉਹ ਤੋਂ ਨਹੀਂ ਹੁੰਦੀ। ਜਦੋਂ ਆਪਾਂ ਨੂੰ ਰਾਜਵੀਰ ਨੇ ਕਹੀ ਤਾਂ ਜਾਇਤੀ ਦੇਤੀ।
ਨਾ ਹੁਣ ਤੈਨੂੰ ਕਹਿ ਕੇ ਕੀ ਗਈ ਆ ਫਿਰ?
ਉਹ ਤਾਂ ਕਹਿੰਦੀ ਮੈਂ ਤੇਰੇ ਤੇ ਹੁਣ ਸਰਪੰਚ ਲਿਆਉਂ, ਕਿਤੇ ਮੈਂਬਰ ਲਿਆਉਂ, ਕਿਤੇ ਕੁਛ ਕਹਿੰਦੀ। ਮੈਂ ਕਿਹਾ ਤੂੰ ਮਿਣਤੀ ਤਾਂ ਕਰਾਉਂਦੀ ਨਹੀਂ। ਉਹ ਤਾਂ
ਨਾ ਤੂੰ ਉਹਨੂੰ ਕਹਿ ਲੈਣਾ ਵੀ ਜਾ ਤੂੰ ਵਗ ਜਾ ਸਰਪੰਚ ਦੇ, ਸਰਪੰਚ ਹੀ ਲੈ ਕੇ ਆ ਜਾ,
ਕਹੀ ਹੈ ਕਿ ਜਾਂ ਕਹਿੰਦੀ ਮੈਂ ਸਰਪੰਚ ਨੂੰ ਲੈ ਕੇ ਹੁਣੀ ਆਉਣੀ ਆ।
ਘਰੇ ਆਊਗੀ।
ਤੂੰ ਐਂ ਕਰੀ, ਮਾੜਾ ਜਿਹਾ ਹੁਣ ਤਿਆਰੀ ਰੱਖੀ, ਉਹ ਆਊਗੀ ਤਾਂ ਹੈਗੀ ਮੁੜ ਕੇ, ਹੁਣ ਬਣਾਵਾਂਗੇ ਉਹਨੂੰ।
ਹਾਂ ਲੈ ਤਿਆਰੀ ਐ, ਤੂੰ ਨਾ ਵਿੱਚ ਆਈ, ਮੈਂ ਤੈਨੂੰ ਦੱਸਾਂ ਜੇ ਬੰਦਾ ਬੁੜੀ ਦੇ ਮਾਰੇ ਤਾਂ ਗੱਲ ਵਾਧਾ ਵਧ ਜਾਂਦਾ।
ਹਾਂ ਹੁਣ ਕਰਾਂਗੇ ਬੁੜੀ ਨਾਲ ਗੱਲ।
ਇਹ ਬੁੜੀਆਂ ਬੁੜੀਆਂ ਦੀ ਲੜਾਈ ਹੁੰਦੀ, ਮੈਂ ਹੀ ਲੋਟ ਕਰ ਦੂੰ ਉਹਨੂੰ।
ਤੂੰ ਐਂ ਕਰੀ, ਜੇ ਉਹਨੂੰ ਬੋਲ ਮਾਰਿਆ ਨਾ, ਮੈਂ ਤਾਂ ਆਸੇ-ਪਾਸੇ ਹੋ ਜਾਊਂਗਾ ਤੇ ਤੂੰ ਹੀ ਕਰੀ ਉਹਦੇ ਨਾਲ ਗੱਲ।
ਹਾਂ ਆਹੋ, ਲੈ ਮੈਂ ਆਪੇ ਕਰ ਦੂੰ ਬੁੜੀ ਨੂੰ ਲੋਟ ਵੀ ਆ ਜਾ ਤਾਈ, ਸਰਪੰਚ ਬੈਠਾ ਸੀ ਵੀ ਬੁਲਾ ਰੱਖਿਆ, ਮਾੜਾ ਜਿਹਾ ਬੈਠ ਕੇ ਚ ਆ ਜਾ।
ਬਸ ਠੀਕ ਹੈ। ਹਾਂ ਐਂ ਕਰੀ ਉਹਦੇ ਨਾਲ, ਐਂ ਨਹੀਂ ਲੋਟ ਆਉਂਦੀ ਇਹ।
ਹਾਂ ਮੈਂ ਬੈਠ ਕੇ ਚ ਹੀ ਸੱਦੂ ਉਹਨੂੰ, ਤੇ ਤੂੰ ਨਾ ਵਿੱਚ ਆਈ।
ਮੈਂ ਤਾਂ ਫਿਰ ਕੀ ਲੋੜ ਆਉਣ ਦੀ।
ਮੈਨੂੰ ਤਾਂ ਕਿਹਾ ਉਹਦੀ ਨੂੰਹ ਨੇ।
ਬਸ ਠੀਕ ਹੈ।
ਆਹੋ, ਜਦੋਂ ਅਗਲੇ ਨੇ ਘਰੋਂ ਕਹਤਾ ਭਲਾ ਫਿਰ ਆਪਾਂ ਨੂੰ ਕੀ ਡਰ, ਨਾਲੇ ਥੋੜਾ ਜਿਹਾ ਫਿਰ ਬੰਦੇ ਦਾ ਹੰਕਾਰ ਲਾਉਣੀ ਪੈਂਦਾ ਜੇ ਬਾਹਲਾ ਚੰਬਲ ਜੇ।
ਉਹ ਹਕਾਰ ਵਾਲੀ ਗੱਲ ਹੀ ਐਵੇਂ ਤੁਰੀ ਫਿਰਦੀ ਐ,
ਹੁਣ ਲੈ ਨਿੰਮ ਦਾ ਲੈਣਾ ਨਾ ਦੇਣਾ ਨਾ। ਮੈਂ ਉਹਨੂੰ ਆਖਿਆ ਕਿੱਦਾਂ ਦੀ ਜ਼ਮੀਨ ਆਪਣੀ ਉਹੀ ਗੱਲ ਵੰਡੀ ਹੈਗੀ, ਕਿੱਦਾਂ ਦੀਆਂ ਮਿਣਤੀਆਂ ਹੋਈਆਂ।
ਮਿਣਤੀ ਹੋਈ ਐ। ਹਾਂ,
ਉਹ ਵਿਚਾਰੀ ਕਹਿੰਦੀ ਮੈਨੂੰ ਤਾਂ ਪਤਾ ਨਹੀਂ। ਮੈਂ ਆਖਿਆ ਭੈਣੇ ਤੈਨੂੰ ਨਹੀਂ ਪਤਾ, ਮੇਰੇ ਤਾਂ ਸਾਰਾ ਕੁਛ ਆਈ ਤੋਂ ਹੋਇਆ ਹੈ, ਮੈਨੂੰ ਤਾਂ ਪਤਾ ਹੈ।
ਉਹ ਬਸ ਤੂੰ ਹੀ ਕਰੀ ਉਹਦਾ ਮਾਨ ਤਾਨ, ਹੁਣ ਮੈਂ ਵੀ ਨਹੀਂ ਕੁਛ ਕਹਿ ਸਕਦਾ।
ਮੈਂ ਆਪੇ ਕਰ ਦੂੰਗੀ। ਆ ਤੁਸੀਂ ਗੰਢਾ ਚੀਰ ਕੇ ਰੱਖ ਦਿਓ, ਸਬਜ਼ੀ ਮੈਂ ਬਣਾ ਦੂੰ ਤੇ ਮੈਂ ਡੀਕਦੀ ਆ ਉਹਨੂੰ, ਕੋਈ ਨਹੀਂ ਬਾਹਰ ਗਏ ਜਾ ਕੇ ਤਾਈ ਦੀ ਡੀਕਦੀ ਆ ਹੁਣ ਮੈਂ, ਆ ਜਾਣ ਦੇ।
ਹਾਂ, ਉਹ ਮੈਂ ਤਾਂ ਐ ਨਹੀਂ ਕੁਛ ਕਹਿਣਾ ਸੀ, ਮੈਂ ਕਿਹਾ ਮਾਵਾਂ ਵਰਗੀ ਕਾਹਨੂੰ ਕੁਛ ਕਹਿਣਾ ਹੈਗਾ, ਪਰ ਬੁੜੀਆਂ ਵਾਲੀਆਂ ਗੱਲਾਂ ਕਰਦੀ ਉਹ ਤਾਂ, ਲੜਾਈਆਂ ਭਾਲਦੀ ਐ, ਲੜਾਈ ਮੁੱਲ ਲੈਂਦੀ ਐ ਬਗੈਰ ਗੱਲ ਤੋਂ। ਹੁਣ ਪੈਸੇ ਹੀ ਭਾਲਦੀ ਐ ਲੈ ਮੈਥੋਂ, ਮੈਂ ਪੈਸੇ ਤੈਨੂੰ ਕਿੱਥੋਂ ਦੇ ਦਿਆਂ?
ਸਰਪੰਚ ਨੂੰ ਕਹਿ ਕੇ ਆਈ ਹੈਗੀ ਵੀ ਆ ਭਾਈ ਮੇਰਾ ਨਿੰਮ ਵੇਚਤਾ ਇਹਨਾਂ ਨੇ। ਉਹ ਕਹਿੰਦਾ ਕਿਹੜਾ ਆਖਿਆ ਉਹਨਾਂ ਦੇ ਘਰੇ ਜਾ ਕੇ। ਹਰਪ੍ਰੀਤ, ਪੈਸੇ ਦੇ ਦੇ ਜਾਂ ਤਾਂ ਸਿੱਧੇ ਹੋ ਕੇ, ਤੇ ਨਹੀਂ ਫਿਰ ਸਰਪੰਚ ਕੋਲੇ ਚਲੋ।
ਹਾਂ ਅੱਛਾ, ਸਰਪੰਚ ਕੋਲੇ ਹੁਣ ਜਾ ਕੇ ਆਈ ਐ, ਕਿੰਨੇ ਪੈਸੇ?
ਹਾਂ, ਉਹਨੇ ਆਖਿਆ ਵੀ ਜਿਹੜਾ ਪੈਸੇ ਦਿੰਦੇ ਆ ਤਾਂ ਲੈ ਲੈ, ਤੇ ਨਹੀਂ ਫਿਰ ਮੇਰੇ ਕੋਲ ਸੱਦੋ।
ਚੱਲ ਤਾਈ ਕੋਈ ਨਹੀਂ, ਪੈਸੇ ਦੇ ਦਿੰਦੇ ਆ, ਕਾਹਨੂੰ ਸਰਪੰਚ ਕੋਲੇ ਜਾਣਾ, ਕਾਹਨੂੰ ਗੱਲ ਵਧਾਈ ਜਾਨੀ ਐ।
ਲੈ ਫੜਾ ਪੈਸੇ ਫਿਰ,
ਲਾ ਆ ਜਾ, ਗਿਣ ਕੇ ਦੇਊਂਗੀ, ਐ ਕਿਵੇਂ ਦੇ ਦਿਆਂ?
ਚੱਲ ਦੇ ਗਿਣ ਕੇ, ਚੱਲ ਚੱਲ
ਆ ਜਾ ਬੈਠ ਕੇ ਜਵਾਕ, ਚੱਲ ਉਰੀ ਪਏ ਆ ਪੈਸੇ, ਮੈਂ ਇੱਥੇ ਹੀ ਦੇ ਦੂੰ ਤੈਨੂੰ ਦਰਾਜ ਚੋਂ ਕੱਢ ਕੇ।
ਲਿਆ ਲਿਆ ਲਿਆ।
ਆ ਜਾ ਆ ਜਾ ਆ ਜਾ, ਲੈ ਬਹਿ ਜਾ ਤਾਈ ਇੱਥੇ, ਮੈਂ ਗਿਣਦੀ ਆ ਤੇਰੇ ਖਾਤਰ ਪੈਸੇ, ਮੜਾ ਬਾਹਰ ਡਾਲ ਲਈਏ ਆਪਾਂ।
ਤੂੰ ਬਾਹਰ ਆ ਕੇ ਨਹੀਂ ਗਿਣਦੇ ਹੁੰਦੇ ਨੇ ਪੈਸੇ।
ਚੱਲ ਕੋਈ ਨੀ ਹਰਪ੍ਰੀਤ, ਬਾਹਰ ਕਾਹਤੋਂ ਭੀੜੀਆਂ ਨਹੀਂ ਅੜ ਗਏ ਤਾਂ ਜਿਹੋ ਜੀ ਹੈਗੀ ਆ ਹੈਗੀ ਆ। ਆ ਮੈਨੂੰ ਦੱਸਤਾ ਗਵਾਂਢਣ ਨੇ ਵੀ ਫੇਰ ਬੋਲੀ ਜਾਂਦੀ ਆ, ਮੈਂ ਤਾਂ ਆ ਗਈ ਤੇਰੇ ਮਗਰ।
ਭੈਣੇ ਹੁਣ ਪੰਜ ਹਜ਼ਾਰ ਰੁਪਇਆ ਮੰਗਦੀ ਆ, ਪਰ ਹੁਣ ਮੈਂ ਤਾਂ ਦਿੰਦੀ ਸੀ
ਤੂੰ ਕਿੱਧਰੋਂ ਆ ਗਈ ਮੇਰੇ ਮਗਰ?
ਚੱਲ ਕਰੇ ਪੰਜ ਹਜ਼ਾਰ ਬਥੇਰੇ ਪਏ ਆ ਆਪਣੇ, ਪੰਜ ਪੰਜ ਹਜ਼ਾਰ ਨਾਲ ਲੜਦੀ
ਲੈ ਪੈਸੇ ਲੈ ਕੇ ਮੈਂ ਤਾਂ ਕਹਿੰਦੀ ਹਾਂ
ਨਾ।
ਫਿਰਦੀ ਆ ਲੋਕਾਂ ਨਾਲ।
ਹੋਰ ਸੱਚੇ ਪਾਤਸ਼ਾਹ, ਜਿਹੜਾ ਕੋਈ ਮੇਰੇ ਨਾਲ ਕਰਦਾ ਇਹਨਾਂ ਨਾਲ ਵੀ ਹੋਵੇ, ਹੇ ਮਹਾਰਾਜ।
ਲੈ ਇਹ ਤੂੰ ਚੱਲ ਚੱਲ ਘਰੇ, ਕਦੋਂ ਦੀ ਲੱਗੀ ਆ ਬੋਲਣ। ਕੋਈ ਨੀ, ਤੂੰ ਚੱਲ ਚੱਲ ਘਰੇ, ਮੈਂ ਆ ਗਈ। ਐ ਮੇਰਾ ਬੋਲੀ ਜਾ, ਸਿੱਧੀ ਘਰੇ ਵਗ ਜੀ। ਨਹੀਂ ਕੋਈ ਨਾ ਹਰਪ੍ਰੀਤ ਭੈਣੇ, ਮੇਰੇ ਮੂੰਹ ਨੂੰ ਚੁੱਪ ਕਰ ਜਾ ਤਾਂ ਫੇਰ ਆ ਵੜੀ ਇੱਥੇ।
ਨਹੀਂ ਭੈਣੇ, ਮੈਂ ਤਾਂ ਗੁੱਸੇ 'ਚ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਬੰਦੇ ਨੂੰ ਗੁੱਸਾ ਆ ਜਾਂਦਾ, ਜਦੋਂ ਕਹਿੰਦੀ ਮੈਂ ਸਰਪੰਚ ਕੋਲੇ ਜਾ ਆਈ, ਮੈਂ ਤਾਂ ਬੁੜੀ ਨੂੰ ਉਹੀ ਗੱਲ ਅੰਦਰ ਬਾਹਰ ਡਾ ਕੇ ਫਿਰ
ਮੈਂ ਤੈਨੂੰ ਉਹ ਵੀ ਕਿਹਾ ਸੀ ਵੀ ਐਵੇਂ ਤੁਰੀ ਫਿਰਦੀ ਇਹਨੂੰ ਲਾਰਾ ਲਾ ਕੇ ਮੋੜ ਦਿਆ ਕਰੋ ਤੁਸੀਂ, ਲੜਨ ਦੀ ਕੀ ਲੋੜ ਸੀਗੀ? ਇਹ ਤਾਂ ਹੁਣ ਸਾਰੇ ਪਿੰਡ 'ਚ ਰੌਲਾ ਪਾ ਦੂ ਵੀ ਮੇਰੇ ਮਾਰਿਆ ਉਹਨਾਂ ਨੇ।
ਨਹੀਂ ਉਹੀ ਗੱਲ ਫਿਰ ਗੁੱਸੇ 'ਚ ਭੈਣੇ ਅਗਲਾ ਕਰੇ ਕੀ ਅੱਕਿਆ।
ਚੱਲ ਮੈਂ ਕੋਈ ਨੀ ਜਾਨੀ ਆ ਘਰੇ, ਸਮਝਾਉਣੀ ਆ ਵੀ ਰੌਲਾ ਨਾ ਪਾਈ, ਤੇਰੀ ਬੇਇੱਜ਼ਤੀ ਆ।
ਮੈਂ ਸਾਨੂੰ ਤਾਂ ਕੁੜੇ ਤਪਾ ਰੱਖਿਆ, ਸਾਡੇ ਤਾਂ ਲੈ ਦੋ ਘੰਟੇ ਹੋ ਗਏ, ਸਾਡੇ ਤਾਂ ਬਾਹਰ 'ਚ ਹੀ ਖੜੀ ਆਉਂਦੀ ਹੈ, ਮੁੜ ਜਾਂਦੀ ਆਉਂਦੀ ਹੈ, ਮੁੜ ਜਾਂਦੀ ਹੈ।
ਚੱਲ ਬੰਦੇ ਨੂੰ ਗੁੱਸਾ ਤਾਂ ਆ ਹੀ ਜਾਂਦਾ
ਅੱਕਿਆ ਬੰਦਾ ਕਰੂ ਕੀ? ਮੈਨੂੰ ਐ ਦੱਸ, ਜੇ ਸਾਡਾ ਕੋਈ ਤੁਹਾਡੇ ਬਾਹਰ ਕੇ ਜਾਵੇ ਤੂੰ ਕੀ ਕਰੇ ਫਿਰ? ਇੱਕ ਤੂੰ ਉੱਤੋਂ ਕਹਿ ਤਾ ਮੈਨੂੰ
ਲੈ ਫਿਰ ਉਹੀ ਤਾਂ ਗੱਲ ਹੈ। ਮੈਂ ਤਾਂ ਫਿਰ ਐਵੇਂ ਅੱਕੀ ਹੋਈ ਨੇ ਕਹਤਾ ਤਾਂ ਰੋਜ਼ ਦਾ ਕੰਮ ਹੋ ਗਿਆ।
ਆ, ਫਿਰ ਮੈਂ ਵੀ ਤਾਂ ਅੱਕੀ ਕਰਦੀ ਸੀ, ਜਿਵੇਂ ਕਹਿੰਦੇ ਨੇ ਅੱਕੇ ਨੂੰ ਅੱਕ ਚੱਬਣਾ ਪੈਂਦਾ, ਜੀ ਨੀ ਕਿਸੇ ਦਾ ਕਰਦਾ ਹੁੰਦਾ।
ਆਹੋ ਚੱਲ ਕੋਈ ਗੱਲ ਨੀ, ਮੈਂ ਤਾਂ ਗਲਤੀ ਮੰਨਦੀ ਆ, ਗੱਲ ਤੇ ਇੱਥੇ ਹੀ ਰੇਤਾ ਪਾ ਦੋ।
ਉਹ ਤਾਂ ਮਾਵਾਂ ਵਰਗੀ ਐ। ਗਲਤੀ ਤਾਂ ਭੈਣੇ ਮੈਂ ਮੰਨਦੀ ਆ, ਜਿਹੜਾ ਕੁਛ ਮੈਂ ਕਰਨ ਲੱਗੀ ਸੀ ਚੰਗਾ ਹੋ ਗਿਆ ਤਾਂ ਮੈਨੂੰ ਹਟਾਤਾ। ਜੇ ਮੈਂ ਇੱਥੋਂ ਕੁਛ ਬੁੜੀ ਦੇ ਬਾਈ ਦਾ ਉਹੀ ਗੱਲ, ਬੁੜੇ ਹੱਡ ਸੀਗੇ ਵਿਚਾਰੀ ਦੇ, ਸਾਰਾ ਸਿਆਲ ਬੈਠੀ ਉਹ ਕਰੀ ਜਾਂਦੀ, ਤੜਫੀ ਜਾਂਦੀ।
ਹੋਰ ਨਹੀਂ ਪਤਾ ਨਹੀਂ ਇੱਥੇ ਕੀ ਕੁਛ ਹੋ ਜਾਂਦਾ। ਚੱਲ ਕੋਈ ਨੀ, ਚੰਗਾ ਮੈਂ ਜਾਨੀ ਆ ਹੁਣ।
ਚੱਲ ਭੈਣੇ ਉਹਨੂੰ ਘਰੇ ਰੱਖੀ ਭੈਣ ਮੰਨ ਕੇ, ਹੁਣ ਆਉਣ ਨਾ ਦੇਈ।
ਚੰਗਾ ਚੰਗਾ।
ਹਾਂ ਹੋ ਮੈਥੋਂ ਤਾਂ ਹੋਰ ਹੀ ਕੰਮ ਹੋ ਗਿਆ ਸੀ, ਮੈਂ ਤਾਂ ਹੱਥ ਚ ਖਿੱਚ ਲਈ ਸੀ ਬੁੜੀ ਫੜ ਕੇ। ਬੂਮਾ ਮਰ ਜਾਂ ਜੇ ਕੁਛ ਬਾਈ ਦਾ, ਮੈਨੂੰ ਤਾਂ ਸਾਰੇ ਪਿੰਡ 'ਚ ਬਦਨਾਮ ਕਰਦਾਂ ਦੀ ਬੁੜੀ। ਹਜੇ ਵੀ ਸ਼ੁਕਰ ਕਰ ਉਹਦੀ ਨੂੰਹ ਚੰਗੀ ਐ, ਬੁੜੀ ਨੂੰ ਤਾਂ ਕੋਈ ਕਸਰ ਨਹੀਂ ਛੱਡੀ। ਹੁਣ ਜਦੋਂ ਅਗਲੇ ਨੂੰ ਆਖੂ ਤੁਹਾਡੇ ਸਰਪੰਚ ਲੈ ਕੇ ਆਉਣੀ ਆ, ਭਲਾ ਗੁੱਸਾ ਤਾਂ ਆਊਗੀ, ਰਹਿੰਦਾ ਖੂੰਦਾ ਉਹਨੇ ਕਹਿਤਾ ਬਾਲੀ ਹਕਾਰੀ ਐ। ਨੀ ਨੀ ਇਹ ਤਾਂ ਧੰਨ ਐ ਵਿਚਾਰੀ ਜਿਹੜੀ ਕੱਟਦੀ ਐ। ਚੱਲ ਉਹਨੂੰ ਦੱਸਦੀ ਆ ਜਾ ਕੇ ਵੀ ਘੇਰਾ ਨਿਬੜ ਗਿਆ।